ਸਾਡੇ ਚੈਨਲ ਨਾਲ ਜੁੜੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਜਿਵੇਂ ਹੀ ਸਰਦੀਆਂ ਦੀ ਸ਼ੁਰੂਆਤ ਹੁੰਦੀ ਹੈ ਤਾਂ ਕਿਤੇ ਨਾ ਕਿਤੇ ਕਸਰਤ ਘਟ ਜਾਂਦੀ ਹੈ ਤੇ ਖਾਣ ਪੀਣ ਨੂੰ ਜ਼ਿਆਦਾ ਦਿਲ ਕਰਦਾ ਹੈ। ਫਿਰ ਜ਼ਰੂਰੀ ਹੁੰਦਾ ਹੈ ਕਿ ਆਪਣੇ ਸਰੀਰ ਦੀ ਦੇਖਭਾਲ ਵੀ ਜ਼ਿਆਦਾ ਕੀਤੀ ਜਾਏ। ਕਿਵੇਂ ਅਸੀਂ ਆਪਣੇ ਆਪ ਨੂੰ ਸਰਦੀਆਂ ਦੇ ਵਿੱਚ ਤੰਦਰੁਸਤ ਰੱਖ ਸਕਦੇ ਹਾਂ, ਇਸੇ ਬਾਰੇ ਅੱਜ ਅਸੀਂ ਗੱਲ ਕਰਾਂਗੇ ਤੇ ਮੇਰੇ ਨਾਲ ਨੇ ਡਾਕਟਰ Harshinder Kaur Patiala ਜੀ। ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਜੀ, ਤੇ ਤੁਹਾਡੇ ਰਾਹੀਂ ਦੇਖਣ ਵਾਲੇ ਸਾਰਿਆਂ ਨੂੰ ਬਹੁਤ ਨਿੱਘੀ ਸਤਿ ਸ਼੍ਰੀ ਅਕਾਲ।
ਜੀ ਮੈਡਮ, ਗੱਲ ਚੱਲੀ ਹੈ ਸਰਦੀਆਂ ਦੀ ਤੇ ਪਿੰਨੀਆਂ ਦੀ ਗੱਲ ਕਰਾਂਗੇ, ਕਿਉਂਕਿ ਸਰਦੀਆਂ ਹੋਣ ਤੇ ਪਿੰਨੀਆਂ ਨਾ ਘਰ ਚ ਹੋਣ।
ਪਹਿਲਾਂ ਖਵਾਓ, ਪਹਿਲਾਂ ਖਵਾਓ ਤਾਂ ਗੱਲ ਕਰੀਏ।
ਮੈਂ ਦੱਸਣਾ ਚਾਹਾਂਗੀ ਕਿ ਪਿਛਲੀ ਵਾਰੀ ਮੈਮ ਨੇ ਸਾਨੂੰ ਪਿੰਨੀਆਂ ਖਵਾਈਆਂ ਸੀ ਤੇ ਬਹੁਤ ਸਵਾਦ ਸੀ, ਤੇ ਮੈਂ ਚਾਹੁੰਦੀ ਹਾਂ ਕਿ ਇਹ ਦੱਸੋ ਕਿ ਪਿੰਨੀਆਂ ਕਿਹੜੀਆਂ ਖਾਣੀਆਂ ਚਾਹੀਦੀਆਂ ਨੇ, ਕਿਸ ਤਰ੍ਹਾਂ ਬਣਾਉਣੀਆਂ ਚਾਹੀਦੀਆਂ ਨੇ ਤਾਂ ਕਿ ਉਹ ਹੈਲਦੀ ਹੋਣ, ਨੁਕਸਾਨ ਨਾ ਕਰਨ।
ਦੇਖੋ ਜੀ, ਭੁੰਨੀ ਹੋਈ ਅਲਸੀ, ਭੁੰਨੀ ਹੋਈ ਦੂਸਰੀ ਅਲਸੀ ਦਾ ਤੁਸੀਂ ਉਹਦੇ ਚੋਂ ਉੱਦਾਂ ਖਾਈ ਜੋ ਸਵਾਦ ਨਾਲ, ਪਰ ਉਹਦੇ ਵਿੱਚੋਂ ਜੋ ਬੈਨੀਫੀਸ਼ੀਅਲ ਇਫੈਕਟਸ ਨੇ ਉਹ ਨਹੀਂ ਆਉਂਦੇ, ਕਿਉਂਕਿ ਉਹ ਤੁਹਾਡਾ ਜਿਹੜਾ ਫਾਈਬਰ ਜਿਹਨੇ ਅਸਰ ਕਰਨਾ ਹੈ, ਤੁਹਾਡਾ ਅੰਤੜੀਆਂ ਨੂੰ ਤੰਦਰੁਸਤ ਰੱਖਣਾ, ਉਹ ਭੁੰਨੀ ਹੋਈ ਤੇ ਫਿਰ ਉਸ ਤੋਂ ਬਾਅਦ ਪੀਸੀ ਹੋਈ ਅਲਸੀ, ਉਹ ਤੁਸੀਂ ਜ਼ਰੂਰ ਲਓ। ਉਹਦੇ ਵਿੱਚ ਤੁਸੀਂ ਨਾਲ ਛੋਲਿਆਂ ਦਾ ਨਾਲ ਹੀ ਪੀਸ ਲਓ, ਕਾਲੇ ਚਨੇ ਨਾਲ ਹੀ ਤੁਸੀਂ ਪੀਸ ਲਓ, ਤਾਂ ਕਿ ਉਹ ਵਿੱਚ ਹੀ ਤੁਸੀਂ ਦੋਨੋਂ ਕਿਸਮ ਦਾ ਇੱਕ ਤਰੀਕੇ ਆਟਾ ਤੁਹਾਡਾ ਹੋ ਜਾਏਗਾ। ਸੋ ਇਹ ਮਿਕਸੀ 'ਚ ਦੋਨਾਂ ਨੂੰ ਗ੍ਰਾਈਂਡ ਕਰਨ ਬਾਅਦ ਵਿੱਚ ਜੇ ਨਾਲ ਤੁਸੀਂ ਡਰਾਈ ਫਰੂਟਸ ਪਾ ਲਓ ਤਾਂ ਗਜ਼ਬ ਹੋ ਸਕਦਾ ਜੇ, ਯਾਨੀ ਤੁਸੀਂ ਕਾਜੂ, ਬਦਾਮ, ਅਖਰੋਟ ਉਹ ਵੀ ਜੇ ਵਿੱਚ ਹੀ, ਯਾਨੀ ਇਹ ਸਾਰੇ ਕੁਛ ਨੂੰ ਇਕੱਠਾ ਹੀ ਮਿਕਸੀ 'ਚ ਕਰ ਲਓ। ਤਾਂ ਮੈਂ ਤਾਂ ਬਹੁਤਾ ਸਮਾਂ ਲਾਉਂਦੀ ਨਹੀਂ, ਸਿੱਧੀ ਜੀ ਗੱਲ ਦੱਸਾਂ, ਘਿਓ ਨਾਲ ਉਹਨੂੰ ਤਲਣਾ ਨਹੀਂ ਹੁੰਦਾ। ਸੋ ਮੇਰਾ ਤਾਂ ਉਹ ਸਾਰਾ ਇਹ ਮਸਾਲਾ ਜਦੋਂ ਤਿਆਰ ਹੋ ਗਿਆ ਤਾਂ ਨਾ ਘਿਓ ਪਾਈਏ ਨਾ ਤੇਲ ਪਾਈਏ, ਉਹਦੇ ਸਿਰਫ ਇਕੱਠਾ ਕਰਨ ਲਈ ਕਿ ਰੱਤੀ ਕੁ ਮਿੱਠਾ ਜਿਵੇਂ ਆ ਜਾਏ, ਅਦਰਵਾਈਜ਼ ਤਾਂ ਭੁਰਭੁਰਾ ਜ਼ਿਆਦਾ ਹੋ ਜਾਂਦਾ। ਸੋ ਖਜੂਰਾਂ ਉਹਨਾਂ ਨੂੰ ਵਿੱਚ ਮੈਸ਼ ਕਰਕੇ ਗੁੰਨ ਕੇ ਤੇ ਉਹ ਹੱਥ ਨਾਲ ਹੀ ਨਿੱਕੇ ਨਿੱਕੇ ਗੋਲੇ ਬਣਾ ਕੇ ਤੇ ਉਹ ਰੱਖ ਦੇਈਦਾ, ਲਓ ਜੀ ਛਕੋ। ਸੋ ਇਹ ਕੋਈ ਬਹੁਤਾ ਕੰਮ ਹੈ ਨਹੀਂ, 2 ਮਿੰਟ 'ਚ ਮਿਕਸੀ ਨੇ ਘੁਮਾਉਣਾ ਤੇ ਉਹਨੂੰ ਤੁਸੀਂ ਅੱਗੋਂ ਬਣਾ ਕੇ ਇੰਝ ਹੀ ਖਾ ਸਕਦੇ ਹੋ। ਪਰ ਇਹਦਾ ਅਸਰ ਹੀ ਤਾਂ ਹੁੰਦਾ ਜੇ ਉਸ 'ਚ ਮਿੱਠਾ ਨਾ ਹੋਵੇ ਤੇ ਘਿਓ ਤੇਲ ਨਾ ਹੋਵੇ ਤਾਂ ਉਹ ਬੈਸਟ ਹੁੰਦੀਆਂ ਜੇ। ਪਰ ਸਾਡੇ ਪੰਜਾਬੀਆਂ ਨੂੰ ਜਦੋਂ ਇਹੋ ਜਿਹੀ ਚੀਜ਼ ਦੱਸੋ ਨਾ, ਉਹ ਕਹਿਣਗੇ ਨਾ ਅਸੀਂ ਤੇਲ ਬਗੈਰ, ਘਿਓ ਬਗੈਰ, ਦੇਸੀ ਘਿਓ ਜਦ ਤੱਕ ਲਬਾ ਲਬ ਨਾ ਹੋਏ ਪਿੰਨੀ ਦਾ ਕੀ ਸਵਾਦ। ਇਸੇ ਤਰੀਕੇ ਜੀ ਜਦ ਵਿੱਚ ਗੁੜ ਤੁੰਨਿਆ ਨਾ ਹੋਵੇ ਜਾਂ ਸ਼ੱਕਰ ਪਾਈ ਨਾ ਹੋਵੇ ਤਾਂ ਪਿੰਨੀ ਦਾ ਕੀ ਸਵਾਦ। ਸਵਾਦ ਜ਼ਰੂਰ ਹੈ ਜੀ ਜੀਭ ਦੇ ਅਗਲੇ ਹਿੱਸੇ ਦਾ, ਪਰ ਫਾਇਦਾ ਕੁਛ ਨਹੀਂ। ਅਸੀਂ ਫੈਟੀ ਲਿਵਰ ਤੁਸੀਂ ਦੇਖ ਲਓ ਹਰ ਤੀਜੇ ਬੰਦੇ ਨੂੰ ਹੋਇਆ ਪਿਆ ਪੰਜਾਬ 'ਚ, ਕਾਰਨ ਇਹੋ ਕਿ ਅਸੀਂ ਇਹ ਛੱਡਦੇ ਨਹੀਂ।
ਬਿਲਕੁਲ। ਤੇ ਮੈਮ ਹੁਣ ਗੱਲ ਕਰਾਂਗੇ ਜੋੜਾਂ ਦੇ ਦਰਦ ਦੀ। ਜਿਵੇਂ ਹੀ ਸਰਦੀਆਂ ਸ਼ੁਰੂ, ਗੋਡੇ, ਗਿੱਟੇ, ਪਿੱਠ, ਇਹ ਦਰਦਾਂ ਵੀ ਸ਼ੁਰੂ ਹੋ ਜਾਂਦੀਆਂ ਨੇ, ਪੁਰਾਣੀਆਂ ਸੱਟਾਂ ਦੀਆਂ ਦਰਦਾਂ ਵੀ ਜਾਗ ਜਾਂਦੀਆਂ ਨੇ।
ਬਿਲਕੁਲ ਜੀ, ਕਿਉਂਕਿ ਮਸਲਸ ਦੀ ਅਕੜਾਓ ਹੋ ਜਾਂਦੀਆਂ ਨੇ ਜਦੋਂ ਠੰਡ ਦੇ ਕਾਰਨ ਮਸਲਸ ਸੁੰਗੜਦੀਆਂ ਨੇ।
ਇਹਨਾਂ ਦੀ ਸੰਭਾਲ ਕਿਵੇਂ ਕਰੀਏ?
ਇਸੇ ਲਈ ਕਹਿੰਦੇ ਆ ਕਿ ਸਰਦੀਆਂ ਦੇ ਵਿੱਚ ਤੁਸੀਂ ਸਗੋਂ ਜਿੰਨੀਆਂ ਸਟ੍ਰੈਚਿੰਗ ਐਕਸਰਸਾਈਜ਼ਸ ਦੇਖੋ, ਭਾਵੇਂ ਤੁਸੀਂ ਉਹ ਬੈਂਡਸ ਆਉਂਦੇ ਨੇ, ਤੁਸੀਂ ਉਹਨਾਂ ਦੇ ਨਾਲ ਹੀ ਸਟ੍ਰੈਚ ਕਰਕੇ, ਜਿਵੇਂ ਲੱਤਾਂ ਵੀ ਇਸੇ ਤਰ੍ਹਾਂ ਮੂਵ ਕਰਕੇ, ਬਾਹਾਂ, ਇਹ ਸਟ੍ਰੈਚਿੰਗ ਐਕਸਰਸਾਈਜ਼ਸ, ਜਾਂ ਫਿਰ ਤੁਸੀਂ ਵੇਟ ਚੱਕ ਕੇ, ਜਿਹੜਾ ਆਈਡੀਅਲ ਹੁੰਦਾ ਹੈ ਕਿ ਅਸੀਂ 10-10 ਕਿਲੋ ਦੇ ਦੋਨੋਂ ਪਾਸੇ ਜਿਵੇਂ ਵੇਟਸ ਚੁੱਕ ਕੇ ਤੁਸੀਂ ਜੇ ਟਰੈਵਲ 1 ਮਿੰਟ ਡੇਲੀ ਵੀ ਕਰ ਰਹੇ ਹੋ, ਤੁਹਾਡੀ ਕੋਰ ਸਟਰੈਂਥ ਚੰਗੀ ਹੋ ਜਾਂਦੀ ਹੈ, ਯਾਨੀ ਉਹ ਤੁਹਾਨੂੰ ਸਟਰੈਂਥ ਦਿੰਦੀ ਹੈ 1 ਮਿੰਟ ਲਈ ਵੀ ਜੇ ਡੇਲੀ ਵਾਕ ਕਰ ਲਓ। ਸੋ ਇਸੇ ਹੀ ਤਰੀਕੇ ਤੁਸੀਂ ਘਰ ਬੈਠ ਕੇ ਹੀ ਸਟ੍ਰੈਚਿੰਗ ਐਕਸਰਸਾਈਜ਼ਸ, ਕਿ ਅੱਗੇ ਹੋ ਕੇ ਤੁਸੀਂ ਪੈਰਾਂ ਨੂੰ ਹੱਥ ਲਾ ਲਿਆ, ਬੈਕ ਕਰ ਲਈ, ਫਿਰ ਇਸੇ ਤਰ੍ਹਾਂ ਤੁਸੀਂ ਬਾਹਾਂ ਦੀਆਂ ਵੱਖੋ ਵੱਖਰੀਆਂ ਐਕਸਰਸਾਈਜ਼ਸ ਕਿ ਤੁਹਾਡੀ ਚੈਸਟ, ਬੈਕ ਸਾਰੀਆਂ। ਸੋ ਜੇ ਤੁਸੀਂ ਇਹ ਸਟ੍ਰੈਚਿੰਗ ਕਰਦੇ ਰਹੋਗੇ ਤਾਂ ਮਸਲਸ ਸੁੰਗੜਦੀਆਂ ਨਹੀਂ, ਉਹਨਾਂ 'ਚ ਗਰਮੀ ਰਹੇਗੀ, ਉਹਨਾਂ 'ਚ ਖੂਨ ਦਾ ਵਹਾਅ ਠੀਕ ਰਹੇਗਾ। ਸੋ ਇਹ ਜੇ ਤੁਸੀਂ ਹੁਣ ਖੜਾ ਸਕੂਟਰ ਵੀ ਬਾਹਰ ਠੰਡ 'ਚ ਕਰ ਦੋ ਜੀ, ਉਹ ਵੀ ਕਿੱਕ ਮਾਰਨ ਤੇ ਕਹਿੰਦਾ ਟਾਟਾ, ਮੈਂ ਤਾਂ ਨਹੀਂ ਹੁੰਦਾ ਸਟਾਰਟ। ਤਾਂ ਉਸੇ ਤਰੀਕੇ ਸਾਡਾ ਸਰੀਰ ਵੀ ਇੰਜ ਹੀ ਹੈ, ਬਸ ਇੰਜਨ ਜਾਮ ਹੋ ਜਾਂਦਾ, ਜੇ ਤੋਰੀ ਰੱਖੋ ਤਾਂ ਤੁਰਦਾ ਰਹੇਗਾ।
ਜੀ, ਤੇ ਮੈਮ, ਹੁਣ ਆਪਾਂ ਗੱਲ ਕਰਾਂਗੇ ਖੰਘ ਦੀ, ਜ਼ੁਕਾਮ ਦੀ। ਕਈਆਂ ਦੀ ਜਿਵੇਂ ਹੀ ਸਰਦੀਆਂ ਦੀ ਸ਼ੁਰੂਆਤ ਹੁੰਦੀ ਹੈ, ਖੰਘ ਸ਼ੁਰੂ, ਕੋਲਡ ਸ਼ੁਰੂ ਤੇ ਸਰਦੀਆਂ ਦੇ ਅੰਤ ਤੱਕ ਚੱਲਦਾ ਰਹਿੰਦਾ ਹੈ। ਇਸ ਤੋਂ ਬਚਾਅ ਕਿਵੇਂ ਕੀਤਾ ਜਾ ਸਕਦਾ ਹੈ?
ਦੇਖੋ, ਜੇ ਤਾਂ ਅਲਰਜਿਕ ਰਾਈਨਾਈਟਸ ਹੈ, ਜਿਹਨੂੰ ਤਾਂ ਹੈ ਹੀ ਅਲਰਜੀ ਦਾ ਕਾਰਨ, ਉਹ ਤਾਂ ਫਿਰ ਐਂਟੀ ਅਲਰਜਿਕ ਦਵਾਈਆਂ ਲੈਣੀਆਂ ਹੀ ਪੈਣਗੀਆਂ। ਪਰ ਜੇ ਤੁਹਾਨੂੰ ਵਕਤੀ ਹੈ, ਤਾਂ ਮਤਲਬ ਹੈ ਤੁਹਾਡੀ ਇਮਿਊਨਿਟੀ ਡਾਊਨ ਹੋਈ ਹੈ, ਤਾਂ ਫਿਰ ਇਮਿਊਨ ਸਿਸਟਮ ਤਗੜਾ ਕਰਨ ਲਈ ਤੁਹਾਡੇ, ਯਾਨੀ ਸਾਡੇ ਸਰੀਰ ਅੰਦਰ ਕੁਦਰਤ ਨੇ ਹੀ ਇਹ ਪੂਰਾ ਸਿਸਟਮ ਤਿਆਰ ਕੀਤਾ ਹੋਇਆ ਜਿਹਨੇ ਇਹ ਸਾਰੀਆਂ ਚੀਜ਼ਾਂ ਨਾਲ ਲੜਾਈ ਵਿੱਢਣੀ ਹੈ। ਸਾਡੇ ਫੌਜੀ ਬੜੇ ਤਗੜੇ ਨੇ, ਪਰ ਅਸੀਂ ਕਮਜ਼ੋਰ ਕਿਵੇਂ ਕਰਦੇ ਹਾਂ? ਜਿਵੇਂ ਮੈਂ ਸਭ ਤੋਂ ਪਹਿਲੀ ਗੱਲ ਕਹੀ ਕਿ ਅਸੀਂ ਵਾਧੂ ਤੇਲ, ਘਿਓ, ਖੰਡ, ਇਹ ਉਹਨਾਂ ਨੂੰ ਸੁਸਤ ਕਰ ਦਿੰਦਾ ਵੀ ਠੀਕ ਆ, ਪੈ ਜਾਓ ਆਰਾਮ ਨਾਲ, ਸਾਨੂੰ ਨਹੀਂ ਕੰਮ ਦੀ ਲੋੜ। ਹੁਣ ਉਸੇ ਤਰ੍ਹਾਂ ਜੇ ਅਸੀਂ ਕਹਿੰਦੇ ਹਾਂ ਜੀ ਕਿਸੇ ਸਿਪਾਹੀ ਦਾ ਢਿੱਡ ਇੰਨਾ ਨਿਕਲਿਆ ਹੋਇਆ, ਕੀ ਦੌੜ ਕੇ ਫੜੂਗਾ? ਐਗਜ਼ੈਕਟਲੀ ਅਸੀਂ ਉਹੀ ਕਰਦੇ ਹਾਂ ਆਪਣੇ ਇਮਿਊਨ ਸਿਸਟਮ ਨੂੰ, ਤੂੰ ਠੱਪ ਹੋ ਜਾ, ਤੂੰ ਮੋਟਾਪਾ ਲੈ ਤੇ ਆਰਾਮ ਨਾਲ ਸੌਂ ਜਾ। ਸੋ ਤਾਂ ਹੀ ਅਸੀਂ ਵਾਰ-ਵਾਰ ਬਿਮਾਰ ਹੁੰਨੇ। ਇਸੇ ਲਈ ਕਹੀਦਾ ਜਿੰਨੀਆਂ ਅਸੀਂ ਫਲ ਸਬਜ਼ੀਆਂ ਜ਼ਿਆਦਾ ਖਾਵਾਂਗੇ, ਸਾਡਾ ਇਮਿਊਨ ਸਿਸਟਮ ਰਵਾਂ ਰਹੇਗਾ। ਉਹ ਸਭ ਤੋਂ ਬੈਸਟ ਜਿਹੜੀ ਉਹਦੇ ਵਿੱਚ ਚੀਜ਼ ਹੁੰਦੀ ਹੈ ਐਗ, ਅੰਡਾ। ਉਹ ਵੀ ਅੰਡੇ ਨੂੰ ਸੰਪੂਰਨ ਖਾਣਾ ਹੁੰਦਾ, ਯਾਨੀ ਉਹਦਾ ਵਿਚਲਾ ਯੈਲੋ ਵੀ, ਵਾਈਟ ਵੀ, ਟੋਟਲ। ਇਹ ਆਮ ਤੌਰ ਤੇ ਲੋਕ ਇਹ ਜੋੜ ਲੈਂਦੇ ਨੇ ਕਿ ਇਹਦੇ ਵਿੱਚ ਜਾਨ ਹੈ ਤੇ ਅਸੀਂ ਨਹੀਂ ਜਾਨ ਮਾਰਨੀ, ਪਰ ਜਿਵੇਂ ਔਰਤ ਨੂੰ ਮਾਹਵਾਰੀ ਆਉਂਦੀ ਹੈ, ਉਹਨਾਂ ਦੇ ਵੀ ਐਗ ਹੈ ਜੋ ਸ਼ੈੱਡ ਹੋ ਜਾਂਦਾ, ਅੰਡਾ ਹੀ ਬਣਦਾ। ਐਗਜ਼ੈਕਟਲੀ ਇਸੇ ਤਰ੍ਹਾਂ ਇਸ ਦੇ ਵਿੱਚ ਵੀ ਕੋਈ ਮੇਟਿੰਗ ਨਹੀਂ ਹੋਈ ਹੋਈ, ਯਾਨੀ ਉਹਦਾ ਨਾਰਮਲ ਐਗ ਜੋ ਕਿ ਮੇਟਿੰਗ ਤੋਂ ਬਗੈਰ ਹੈ, ਉਹ ਆਇਆ, ਜਿਸ ਵਿੱਚ ਤੁਸੀਂ ਕੋਈ ਜਾਨ ਨਹੀਂ ਮਾਰਨੀ। ਪਰ ਇਹ ਸੋਚੋ ਕਿ ਕਿੰਨਾ ਸੰਪੂਰਨ ਹੈ। ਜਿਵੇਂ ਔਰਤ ਦੇ ਉਹ ਚੀਜ਼ ਜਦੋਂ ਝੜਦੀ ਜੇ ਪਰਤ, ਤਾਂ ਉਹਦੇ ਵਿੱਚ ਬੱਚਾ ਠਹਿਰ ਸਕਦਾ। ਐਗਜ਼ੈਕਟਲੀ ਇਹ ਵੀ ਉਸੇ ਤਰ੍ਹਾਂ ਵੀ ਜਿਸ 'ਚ ਇੱਕ ਸੰਪੂਰਨ ਖੁਰਾਕ ਹੈ, ਤਾਂ ਤੁਸੀਂ ਉਹਨੂੰ ਜਿਵੇਂ ਖਾਓਗੇ ਤਾਂ ਤੁਹਾਡੇ ਵਿੱਚੋਂ ਕੋਲੀਨ ਵੀ ਗਿਆ, ਤੁਹਾਡੇ ਓਮੇਗਾ 3, ਤੁਹਾਡਾ ਕੋਲੇਸਟ੍ਰੋਲ ਚੰਗਾ, ਤੁਹਾਡੇ ਪ੍ਰੋਟੀਨ, ਹਰ ਚੀਜ਼ ਵਿੱਚ ਉਹ ਤੁਹਾਨੂੰ ਇੱਕ ਤਰੀਕੇ ਬਹੁਤ ਵਧੀਆ ਜੇ। ਸੋ ਉਹ ਖੁਰਾਕ ਦੇ ਵਿੱਚ ਜਦੋਂ ਇਹ ਚੀਜ਼ਾਂ ਸ਼ਾਮਲ ਕਰਾਂਗੇ ਤਾਂ ਸਾਡੀ ਨੈਚੁਰਲ ਇਮਿਊਨਿਟੀ ਬਣਦੀ ਹੈ, ਜਿਸ ਵਿੱਚ ਚੁਕੰਦਰ, ਗਾਜਰ ਇਹ ਬਹੁਤ ਵਧੀਆ ਨੇ, ਇਹਨਾਂ ਨੂੰ ਰੈਗੂਲਰ ਰੱਖੋ। ਫਿਰ ਹਰੀਆਂ ਫਲੀਆਂ, ਇਹਨਾਂ ਨੂੰ ਜ਼ਰੂਰ ਖੁਰਾਕ 'ਚ ਸ਼ਾਮਲ ਕਰੋ। ਸੋ ਇਹ ਚੀਜ਼ਾਂ ਨੇ ਜਿਹਦੇ ਵਿੱਚ ਮਨਫੀ ਸਿਰਫ ਤੇਲ, ਘਿਓ ਤੇ ਖੰਡ ਹੀ ਕਰਨੀ ਜੇ, ਯਾਨੀ ਖੰਡ, ਗੁੜ, ਸ਼ੱਕਰ, ਸ਼ਹਿਦ, ਇਹ ਚੀਜ਼ਾਂ ਸਾਡੀ ਆਦਤ ਬਣ ਚੁੱਕੀ ਹੈ ਵੀ ਅਸੀਂ ਕੁਛ ਨਾ ਕੁਛ ਮੂੰਹ 'ਚ ਪਾਣਾ। ਜੇ ਪਾਣਾ ਤਾਂ ਤੁਸੀਂ ਸੌਂਫ ਜ਼ਰੂਰ, ਕਿਉਂਕਿ ਆਪਾਂ ਸਰਦੀਆਂ ਵਿੱਚ ਵੱਧ ਖਾ ਲੈਂਦੇ ਹਾਂ, ਘੱਟ ਤੁਰਦੇ ਹਾਂ ਤੇ ਬਦਹਜ਼ਮੀ ਬਹੁਤ ਆਮ ਹੁੰਦੀ। ਸੋ ਜਿੱਥੇ ਖੰਘ ਜ਼ੁਕਾਮ ਲਈ, ਉੱਥੇ ਇਹਦੇ ਲਈ ਵੀ ਸੌਂਫ ਤੁਸੀਂ ਬਾਅਦ ਚ ਲੈ ਸਕਦੇ ਹੋ। ਲੌਂਗ ਮੂੰਹ 'ਚ ਰੱਖ ਕੇ ਚੂਸ ਸਕਦੇ ਹੋ, ਉਹਦਾ ਜਿਹਦਾ ਸਿਰਾ ਥੋੜਾ ਜਿਹਾ ਵਧੀਆ ਹੋਵੇ, ਪਲੰਪ ਹੋਵੇ ਉਹ। ਪਰ ਜੇ ਵਾਰ-ਵਾਰ ਤੁਹਾਡੀ ਖਾਂਸੀ ਜ਼ੁਕਾਮ ਹੋ ਰਹੀ ਹੈ ਤਾਂ ਤੁਸੀਂ ਰੂਟੀਨ ਵਿੱਚ ਅਦਰਕ ਕੱਦੂਕਸ ਕਰਕੇ ਉਹਦੀਆਂ 2 ਬੂੰਦਾਂ ਲੈ ਲਓ ਤੇ ਨਾਲ ਤੁਸੀਂ ਥੋੜਾ ਜਿਹਾ ਜਿਵੇਂ ਨਿੰਬੂ ਨਿਚੋੜ ਕੇ ਅੱਧਾ ਨਿੰਬੂ ਤੇ ਕੋਸੇ ਪਾਣੀ ਨੂੰ ਲੈ ਕੇ ਵਿੱਚ ਅੱਧਾ ਚਮਚ ਸ਼ਹਿਦ, ਯਾਨੀ ਪਾਣੀ ਇੰਨਾ ਕੁ ਜਿਹਨੂੰ ਤੁਸੀਂ ਚੱਟਣਾ ਜੇ, ਪੀਣਾ ਨਹੀਂ ਹੈ। ਸੋ ਇਹ ਚੀਜ਼ ਨੂੰ ਜੇ ਤੁਸੀਂ ਥੋੜਾ ਥੋੜਾ ਲਾ ਕੇ ਵੀ ਇਹਨੂੰ ਲਈ ਜਾ ਰਹੇ ਹੋ ਤਾਂ ਫਿਰ ਇਹ ਤੁਹਾਡਾ ਸੂਦ ਕਰ ਦਿੰਦਾ ਸਾਰਾ ਗਲਾ, ਕਾਫੀ ਹੱਦ ਤੱਕ ਠੀਕ ਹੋ ਜਾਂਦਾ।
ਜੀ ਮੈਡਮ, ਸਾਗ ਦੀ ਗੱਲ ਕਰਾਂਗੇ ਕਿਉਂਕਿ ਸਰਦੀਆਂ ਦੇ ਵਿੱਚ ਹਰ ਕੋਈ ਸਾਗ ਖਾਣ ਦਾ ਸ਼ੌਕੀਨ ਹੁੰਦਾ ਹੈ, ਪਰ ਇਸ ਦੇ ਨਾਲ ਹੀ ਬਹੁਤ ਸਾਰੇ ਲੋਕ ਕਹਿੰਦੇ ਆ ਕਿ ਸਾਗ ਰਾਤ ਨੂੰ ਨਹੀਂ ਖਾਣਾ ਚਾਹੀਦਾ ਕਿਉਂਕਿ ਇਹ ਜੰਮ ਜਾਂਦਾ ਹੈ ਜਾਂ ਹਾਰਟ ਅਟੈਕ ਦਾ ਕਾਰਨ ਬਣ ਸਕਦਾ ਹੈ। ਕੀ ਮਿੱਥ ਹੈ, ਕੀ ਸੱਚਾਈ ਹੈ, ਇਸ ਬਾਰੇ ਦੱਸੋ।
ਮੈਂ ਪਹਿਲਾਂ ਵੀ ਤੁਹਾਨੂੰ ਜ਼ਿਕਰ ਕੀਤਾ ਕਿ ਹਾਰਟ ਅਟੈਕ ਹੋਣੇ ਜੇ ਤੁਹਾਡੇ ਵਾਧੂ ਖੰਡ, ਤੇਲ, ਘਿਓ ਨਾਲ। ਵੀ ਜੇ ਤੁਸੀਂ ਹੁਣ ਸਾਗ ਨੂੰ ਦਿਨੇ ਖਾ ਲਓ ਕਿ ਸਵੇਰੇ ਖਾ ਲਓ, ਜੇ 2 ਚਮਚੇ ਉੱਤੇ ਘਿਓ ਦੇ ਪਾ ਕੇ ਲੈਣੇ ਨੇ, ਬੜਿਆਂ ਦੇ ਮਨਾਂ 'ਚ ਸਵਾਲ ਆ ਸਕਦਾ ਜੀ ਸਾਡੇ ਤਾਂ ਵੱਡੇ ਵਡੇਰੇ ਸਾਰੇ ਹੀ ਲੈਂਦੇ ਰਹੇ, ਕੁਝ ਹੋਇਆ ਹੀ ਨਹੀਂ, ਤੁਸੀਂ ਸਾਨੂੰ ਕਿਉਂ ਟੋਕ ਰਹੇ ਹੋ? ਭਾਈ ਜੇ ਉਹ ਬੋਰੀ ਚੱਕ ਕੇ ਤੁਰਦੇ ਵੀ ਤਾਂ ਹੁੰਦੇ ਸਨ ਨਾ, ਰਿਮੋਟ ਕੰਟਰੋਲ ਨਾਲ ਤਾਂ ਨਹੀਂ ਅਸੀਂ ਕਰਦੇ ਸੀ, ਯਾਨੀ ਅਸੀਂ ਬੈਠ ਕੇ ਕਮਰਿਆਂ ਦੇ ਅੰਦਰ ਨਿੱਘ 'ਚ ਹੀਟਰ ਲਾ ਕੇ ਰਿਮੋਟ ਕੰਟਰੋਲ ਨਾਲ ਉਹ ਨਹੀਂ ਹਜ਼ਮ ਹੋਣਾ, ਉਹ ਤਾਂ ਤੁਹਾਨੂੰ 7000 ਸਟੈਪ ਤੁਰ ਕੇ ਹੋਣਾ ਜੇ। ਸੋ ਨਾ ਅਸੀਂ ਪੌੜੀਆਂ ਚੜ੍ਹਦੇ ਹਾਂ, ਯਾਨੀ ਉਹ ਸਮਾਂ ਜਦੋਂ ਸਾਈਕਲਾਂ ਤੇ ਜਾਂਦੇ ਸਨ, ਬੋਰੀਆਂ ਪਿੱਠ ਤੇ ਵੀ ਚੁੱਕਦੇ ਸਨ, ਸਾਰਾ ਦਿਨ ਕੰਮ ਤੇ ਲੱਗੇ, ਉਹ ਹਜ਼ਮ ਹੁੰਦਾ ਸੀ। ਅਸੀਂ ਉਸ ਹੱਦ ਤੱਕ ਦੀ ਕਸਰਤ ਕਰਦੇ ਨਹੀਂ, ਪਰ ਐਡ ਔਨ ਕਰੀ ਜਾ ਰਹੇ ਹਾਂ। ਸੋ ਤਾਂ ਹੀ ਇਹ ਬੰਦ ਕਰਨ ਦੀ ਸਲਾਹ ਦਿੱਤੀ ਜਾਂਦੀ ਹੈ। ਪਰ ਜੇ ਤੁਸੀਂ ਕਸਰਤ ਓਨੀ ਤਗੜੀ ਕਰ ਰਹੇ ਹੋ, ਕਹੋ ਜੀ ਮੈਂ ਘੰਟਾ ਦੌੜ ਵੀ ਰਿਹਾ, ਘੰਟਾ ਮੈਂ ਸਟਰੈਂਥ ਐਕਸਰਸਾਈਜ਼ਸ ਵੀ ਕਰ ਰਿਹਾ, ਠੀਕ ਹੈ ਜੀ, ਘਿਓ ਤੁਹਾਨੂੰ ਹਜ਼ਮ ਹੋ ਸਕਦਾ, ਜ਼ਰੂਰ ਖਾਓ। ਰਾਤ ਵੇਲੇ ਦਾ ਇਸ ਕਾਰਨ ਇਸ ਤਰੀਕੇ ਅਸੀਂ ਜੋ ਵਾਈ ਸ਼ਬਦ ਵਰਤਿਆ ਜਾਂਦਾ ਵੀ ਗੈਸ ਹੋ ਜਾਂਦੀ ਹੈ, ਉਹ ਤਾਂ ਕਿ ਅਸੀਂ ਰੂਟੀਨ ਬਣਾ ਲਿਆ ਕਿ ਰਾਤ ਨੂੰ ਖਾ ਕੇ ਅਸੀਂ ਤੁਰਦੇ ਨਹੀਂ। ਕੁਛ ਵੀ ਜੋ ਖਾਣਾ ਹੈ ਰਾਤ ਨੂੰ, ਉਸ ਤੋਂ ਬਾਅਦ 10 ਮਿੰਟ ਤੁਹਾਨੂੰ ਵਾਕ, ਜਿਹੜੀ ਫਾਸਟ ਵਾਕ ਨਹੀਂ, 10 ਮਿੰਟ ਜਿਹੜੀ ਵਾਕਿੰਗ ਹੈ ਉਹ ਤੁਹਾਡਾ ਕਾਫੀ ਕੁਛ ਹਜ਼ਮ ਕਰ ਦਿੰਦੀ ਹੈ। ਸੋ ਆਮ ਤੌਰ ਤੇ ਆਈਡੀਅਲ ਹੁੰਦਾ ਕਿ ਸੌਣ ਤੋਂ 1 ਘੰਟੇ ਪਹਿਲਾਂ ਤੁਸੀਂ ਜੇ ਖਾਣਾ ਖਾਧਾ ਹੋਏਗਾ, ਜਿਸ 'ਚ 10 ਮਿੰਟ ਤੁਸੀਂ ਵਾਕ ਕੀਤੀ, ਬਾਕੀ ਵੀ ਤੁਸੀਂ ਗੱਲ ਕਰ ਰਹੇ ਹੋ, ਤੁਰ ਰਹੇ ਹੋ ਜਾਂ ਬੈਠੇ ਹੋਏ ਹੋ, ਤਾਂ ਉਹ ਹਜ਼ਮ ਹੋਣ ਦਾ ਸਮਾਂ ਮਿਲ ਜਾਂਦਾ। ਵਰਨਾ ਉਹ ਅਫਾਰੇ ਜੇ ਨਾਲ ਤੁਹਾਡਾ ਫਿਰ ਰਾਤ ਨੂੰ ਜਿਵੇਂ ਗਰਡ ਕਹਿੰਦੇ ਆ ਵੀ ਉੱਪਰ ਤੇਜ਼ਾਬ ਆਉਣਾ ਸ਼ੁਰੂ ਹੋ ਜਾਣਾ, ਉਹ ਪ੍ਰੋਬਲਮ ਫਿਰ ਤਾਂ ਕਰਕੇ ਵੱਧ ਜਾਂਦੀ ਹੈ।
ਜੀ, ਸਕਿਨ ਕੇਅਰ ਕਿਵੇਂ ਕਰੀਏ?
ਸਭ ਤੋਂ ਵਧੀਆ ਜੀ ਕਿ ਤੁਸੀਂ ਨੈਚੁਰਲ ਫਰੂਟਸ ਜਿਹੜੇ ਤੁਹਾਡੇ ਨੇ, ਜਿਵੇਂ ਕੇਲਾ ਤੁਸੀਂ ਖਾਇਆ ਤਾਂ ਉਹਦੇ ਛਿੱਲੜ ਨੂੰ ਪੋਲਾ ਪੋਲਾ ਤੁਸੀਂ ਮਸਾਜ ਸਾਰੇ ਫੇਸ ਤੇ ਕਰ ਸਕਦੇ ਹੋ। ਬਿਲਕੁਲ ਇਸੇ ਤਰ੍ਹਾਂ ਜੇ ਤੁਸੀਂ ਪਪੀਤਾ ਖਾਂਦੇ ਹੋ ਤਾਂ ਉਹਦੀ ਛਿੱਲੜ ਵੀ ਪੋਲਾ ਪੋਲਾ ਤੁਸੀਂ ਇਸੇ ਤਰੀਕੇ ਮਸਾਜ ਕਰਨੀ ਜੇ, ਮਲ ਕੇ ਨਹੀਂ ਬੈਠ ਜਾਣਾ। ਸੋ ਇਹ ਚੀਜ਼ਾਂ ਦੀ ਮਸਾਜ ਦੇ ਨਾਲ ਤੁਹਾਡੀ ਜਿੱਥੇ ਖੂਨ ਦੀ ਰਵਾਨੀ ਹੁੰਦੀ ਹੈ, ਉੱਥੇ ਹੀ ਤੁਹਾਡਾ ਕਾਫੀ ਚਿਹਰੇ ਤੇ ਰੌਣਕ ਵੀ ਬਣੀ ਰਹਿੰਦੀ ਹੈ। ਇਸੇ ਤਰ੍ਹਾਂ ਹੁਣ ਅੱਜ ਕੱਲ੍ਹ ਇੱਕ ਓਟਸ ਤੁਹਾਡੇ ਕੋਲ ਜੇ ਮਿਲਣ, ਉਹਨੂੰ ਖਾਸ ਤੌਰ ਤੇ ਸਟੀਲ ਕੱਟ ਓਟਸ ਜਿਹੜੇ ਨੇ, ਉਹਨਾਂ ਨੂੰ ਤੁਸੀਂ ਕੱਦੂਕਸ, ਸੌਰੀ, ਮਿਕਸੀ 'ਚ ਚੰਗੀ ਤਰ੍ਹਾਂ ਕਰਕੇ ਵਿੱਚ ਸ਼ਹਿਦ ਤੇ ਦੁੱਧ ਮਿਲਾ ਕੇ ਉਹਦਾ ਤੁਸੀਂ ਫੇਸ ਮਾਸਕ ਵਾਂਗ ਲਾ ਕੇ ਰੱਖ ਸਕਦੇ ਹੋ, ਵੀ ਤੁਹਾਡੇ ਲਈ ਬਹੁਤ ਵਧੀਆ ਜੇ। ਪਰ ਰਾਤ ਨੂੰ ਹਰ ਹਾਲ ਵਿੱਚ ਸੌਣ ਤੋਂ ਪਹਿਲਾਂ ਜੈਤੂਨ ਦੇ ਤੇਲ ਨੂੰ ਥੋੜ੍ਹਾ ਜਿਹਾ ਅੱਧਾ ਕੁ ਚਮਚ ਲੈ ਕੇ ਤੁਸੀਂ ਸਾਰੇ ਫੇਸ ਤੇ ਸਰਕੂਲਰ ਮੂਵਮੈਂਟ ਨਾਲ ਉਹ ਮਸਾਜ ਕਰ ਲਿਆ ਕਰੋ ਤਾਂ ਬਹੁਤ ਸੋਹਣਾ ਤੁਹਾਡਾ ਫੇਸ ਰਹਿ ਸਕਦਾ।
ਜੀ, ਤੇ
ਪਰ ਨਾ ਇਹ ਸਾਰੀਆਂ ਚੀਜ਼ਾਂ ਬੇਅਸਰ ਨੇ ਜੇ ਚਿਹਰੇ ਤੇ ਝੁਰੜੀਆਂ ਨੇ ਜਾਂ ਇਦਾਂ ਬਣਾ ਕੇ ਖਿੱਝ ਨਾਲ ਗੱਲ ਕਰ ਰਹੇ ਹੋ। ਖੂਬਸੂਰਤ ਚਿਹਰੇ ਦਾ ਮਤਲਬ ਹੈ ਚਿਹਰੇ ਤੇ ਮੁਸਕਾਨ ਲਾਜ਼ਮੀ ਹੈ, ਵਰਨਾ ਇਹ ਕਿਸੇ ਚੀਜ਼ ਦਾ ਕੋਈ ਅਸਰ ਨਹੀਂ।
ਬਿਲਕੁਲ ਸਹੀ ਗੱਲ ਹੈ। ਇਹੀ ਗੱਲ ਹੈ ਕਿ ਅੰਦਰੂਨੀ ਜਿਹੜੀ ਖੁਸ਼ੀ ਹੁੰਦੀ ਹੈ, ਉਹ ਝਲਕਣੀ ਚਾਹੀਦੀ ਹੈ, ਇਨਸਾਨ ਖੂਬਸੂਰਤ ਲੱਗਦਾ ਹੀ ਹੈ। ਡਾਈਟ ਦੀ ਗੱਲ ਕਰਦੇ ਹਾਂ, ਸਰਦੀਆਂ ਵਿੱਚ ਕਿਹੜੀਆਂ ਚੀਜ਼ਾਂ ਤੋਂ ਦੂਰੀ ਬਣਾ ਕੇ ਰੱਖਣੀ ਚਾਹੀਦੀ ਹੈ ਤੇ ਕਿਹੜੀਆਂ ਚੀਜ਼ਾਂ ਨੂੰ ਆਪਣੀ ਰੋਜ਼ਾਨਾ ਦੀ ਜ਼ਿੰਦਗੀ ਦੇ ਵਿੱਚ ਸ਼ਾਮਿਲ ਕਰ ਲੈਣਾ ਚਾਹੀਦਾ ਹੈ?
ਸਭ ਤੋਂ ਅਹਿਮ ਚੀਜ਼ ਜੀ, ਹਰ ਤਰ੍ਹਾਂ ਦਾ ਮਿੱਠਾ ਬੰਦ, ਕਿਉਂਕਿ ਸਰਦੀਆਂ 'ਚ ਸਾਨੂੰ ਹੁੰਦਾ ਵੀ ਜੇ ਮੂੰਗਫਲੀ ਖਾਣ ਬੈਠੇ ਤਾਂ ਗੱਚਕ ਵੱਧ ਖਾ ਜਾਂਦੇ ਹਾਂ। ਗੁੜ ਬਹੁਤ ਸਾਨੂੰ ਸਵਾਦ ਲੱਗਦਾ। ਮੈਂ ਇਹ ਜਿਵੇਂ ਤੁਸੀਂ ਹਰ ਵੇਲੇ ਤੁਹਾਨੂੰ ਖਾਣੇ ਤੋਂ ਬਾਅਦ ਲੱਗੇ ਤਾਂ ਮਾੜਾ ਜਿਹਾ ਟੋਟਾ ਜਿਵੇਂ ਤੁਸੀਂ ਗੁੜ ਦਾ ਮੂੰਹ 'ਚ ਪਾ ਲਿਆ, ਕੋਈ ਮਾੜੀ ਗੱਲ ਨਹੀਂ। ਉਨਾ ਕੁ ਤੁਸੀਂ ਜੇ ਤੁਸੀਂ ਰੈਗੂਲਰ ਤੁਹਾਡਾ ਤੁਰਨਾ ਫਿਰਨਾ ਰਹਿੰਦਾ ਤਾਂ ਇੰਨਾ ਕੁ ਟੋਟਾ ਗੁੜ ਕਦੇ ਮੂੰਹ 'ਚ ਪਾ ਲਿਆ, ਅਦਰਵਾਈਜ਼ ਫਰੂਟਸ ਨੂੰ ਆਪਾਂ ਸਬਸਟੀਟਿਊਟ ਕਰੀਏ। ਤਾਂ ਦੂਜੀ ਚੀਜ਼ ਹੁੰਦੀ ਹੈ, ਜਿੰਨਾ ਅਸੀਂ ਹੌਟ ਕਾਫੀਜ਼ ਜਿਹੜੀਆਂ ਲੈ ਰਹੇ ਹਾਂ, ਜੇ ਉਹ ਵਿਦਆਊਟ ਮਿਲਕ ਤੇ ਵਿਦਆਊਟ ਸ਼ੂਗਰ ਜਾਂ ਵਿਦਆਊਟ ਸਵੀਟਨਰ ਲਓਗੇ ਤਾਂ ਉਹ ਬਹੁਤ ਜ਼ਿਆਦਾ ਇਫੈਕਟਿਵ ਨੇ। ਉਹਨਾਂ ਵਿਚਲੇ ਕੈਫੀਨ, ਐਂਟੀਆਕਸੀਡੈਂਟ, ਉਹ ਤੁਹਾਡੇ ਦਿਲ ਨੂੰ, ਤੁਹਾਡੇ ਜਿਗਰ ਨੂੰ, ਤੁਹਾਡੀਆਂ ਅੰਤੜੀਆਂ ਨੂੰ, ਬ੍ਰੇਨ ਨੂੰ, ਹਰ ਇੱਕ ਚੀਜ਼ ਲਈ ਬਿਹਤਰੀਨ ਨੇ। ਪਰ ਵਾਧੂ ਕਾਫੀ ਵੀ ਨਹੀਂ। ਦੇਖੋ, ਜੇ ਅਸੀਂ ਕਹੀਏ ਵੀ ਅਸੀਂ 5 ਕੱਪ ਕਾਫੀ ਸਟਰੋਂਗ ਪੀ ਰਹੇ ਨੇ, ਉਹ ਸਗੋਂ ਤੁਹਾਡੀ ਦਿਲ ਦੀ ਧੜਕਣ ਦੀ ਗੜਬੜੀ ਕਰ ਦਿੰਦੀਆਂ ਨੇ। ਸੋ ਆਈਡੀਅਲ 2 ਕੱਪ ਬਲੈਕ ਕਾਫੀ ਤੇ ਯਾਨੀ ਤੁਸੀਂ 2 ਕੱਪ ਬਲੈਕ ਕਾਫੀ ਤੇ 1 ਕੱਪ ਗ੍ਰੀਨ ਟੀ ਜਾਂ ਬਲੈਕ ਟੀ ਲੈਣਾ ਚਾਹੁੰਦੇ ਹੋ, ਜਾਂ ਫਿਰ ਤੁਸੀਂ 2 ਗ੍ਰੀਨ ਟੀ ਜਾਂ ਬਲੈਕ ਟੀ ਤੇ 1 ਕੱਪ ਕਾਫੀ, ਇਹ ਤੁਹਾਡੀ ਮਰਜ਼ੀ, ਜੋ ਵੀ ਆਲਟਰਨੇਟ ਕਰ ਸਕਦੇ ਹੋ ਇਹਦੇ ਨਾਲ। ਪਰ ਜਿਵੇਂ ਤੁਹਾਡਾ ਦਿਲ ਕਰੇ, ਮੈਂ ਰੋਕ ਨਹੀਂ ਰਹੀ, ਪਰ ਸਪਰੇਟਾ ਦੁੱਧ ਵਿੱਚ ਪਾ ਕੇ ਜੇ ਤੁਸੀਂ ਚਾਹੋ ਵੀ ਦਿਨ 'ਚ ਇੱਕ ਵਾਰ ਮੈਨੂੰ ਸਵਾਦ ਲੱਗਦਾ, ਤਾਂ ਉਹ ਤੁਸੀਂ ਲੈ ਸਕਦੇ ਹੋ ਚਾਹ ਜਾਂ ਕੌਫੀ, ਪਰ ਆਈਡੀਅਲ ਹੁੰਦਾ ਵਿਦਆਊਟ ਮਿਲਕ ਤੇ ਉਹ ਲੈਣਾ। ਸੋ ਜਿਹੜੀ ਜੇ ਬੈਨੀਫੀਸ਼ੀਅਲ ਲੈਣਾ, ਸਵਾਦ ਨੂੰ ਲੈਣਾ ਤੁਸੀਂ ਲਈ ਜਾਓ, ਪਰ ਮਿੱਠੇ ਤੋਂ ਬਗੈਰ ਹੀ ਅਸਰਦਾਰ ਜੇ। ਸੋ ਨਾਲ ਤੁਸੀਂ ਅੱਜ ਕੱਲ੍ਹ ਜਿਵੇਂ ਵੈਜੀਟੇਬਲ ਸੂਪਸ ਬਹੁਤ ਵਧੀਆ ਨੇ।
ਜਿਹੜੇ ਲੈਂਦੇ ਨੇ ਉਹਨਾਂ ਲਈ ਚਿਕਨ ਸੂਪ ਬਹੁਤ ਵਧੀਆ। ਫਿਸ਼ ਇੱਕ ਨੰਬਰ 1 ਗਿਣੀ ਜਾ ਚੁੱਕੀ ਹੈ ਸਰਦੀਆਂ 'ਚ ਖਾਸ ਤੌਰ ਤੇ, ਜਿਹਦੇ ਵਿੱਚ ਤੁਸੀਂ ਇੱਕ ਤਰੀਕੇ ਦੀ high protein, omega 3 fatty acid, ਸਾਰਾ ਕੁਝ ਜੋ ਤੁਹਾਡੀ ਮਤਲਬ ਟੋਟਲ ਸਰੀਰ ਦੀ ਇੱਕ ਕਹਿ ਲਓ ਕਿ ਰਵਾਨੀ ਕਰ ਸਕਦੀ ਹੈ, ਸੋ ਉਹ ਵੀ ਤੁਹਾਡੀ ਡਾਈਟ 'ਚ ਸ਼ਾਮਲ ਹੋਣੀ ਚਾਹੀਦੀ ਹੈ। ਪਰ ਭੁੱਲਿਓ ਨਾ ਜੀ ਕਿ ਸਲਾਦ ਦੀ ਇੱਕ ਪਲੇਟ ਤਾਂ ਲਾਜ਼ਮੀ ਭਰੀ ਹੋਈ ਖਾਣੀ ਹੋਈ ਖਾਣੀ ਹੈ, ਜਿਸ 'ਚ ਮੈਂ ਅੱਗੇ ਵੀ ਜ਼ਿਕਰ ਕੀਤਾ ਕਿ ਗਾਜਰਾਂ, ਚੁਕੰਦਰ ਜ਼ਰੂਰ ਖਾਓ। ਪੱਤ ਗੋਭੀ ਇਹ ਵੀ ਬਹੁਤ ਵਧੀਆ ਜੇ, ਤੇ ਜੇ ਮਿਲ ਸਕਣ ਤਾਂ ਬੈਰੀਜ਼, ਸਟ੍ਰਾਬੇਰੀਜ਼ ਜਾਂ ਬਲੂਬੈਰੀਜ਼, ਇਹ ਵੀ ਬਹੁਤ ਵਧੀਆ ਨੇ। ਤੁਸੀਂ ਇਹਨੂੰ ਦਹੀਂ 'ਚ ਪਾ ਲਓ ਜਾਂ ਵੈਸੇ ਖਾਓ। ਤੇ ਜੇ ਮਿਲ ਜਾਣ ਪੇਠੇ ਦੇ ਬੀਜ ਤਾਂ ਫਿਰ ਅੱਧਾ ਚਮਚਾ ਸਵੇਰੇ ਉਹ ਵੀ ਚੱਬ ਜਾਓ ਜੀ। ਤੇ ਜੇ ਡਰਾਈ ਫਰੂਟਸ ਖਾ ਸਕਦੇ ਹੋ, ਵਾਹ ਭਲਾ, ਫਿਰ ਤਾਂ ਸਾਰੀ ਬੰਦ ਮੁੱਠੀ 'ਚ ਜਿੰਨੇ ਆਣ ਲੈ ਲਵੋ। ਤੇ ਜੇ ਨਹੀਂ ਉਨੀ ਸਜਦੇ ਰੱਜੇ ਪੁੱਜੇ ਤਾਂ ਫਿਰ ਮੂੰਗਫਲੀ ਤਾਂ ਕਿਤੇ ਨਹੀਂ ਗਈ, ਪਰ ਨਾਲ ਦੇਖ ਲਿਓ ਜੀ ਪਲੀਜ਼ ਕਿ ਤੁਸੀਂ ਜਿਹੜੀ ਤੁਸੀਂ ਸ਼ੱਕਰ ਪਾ ਰਹੇ ਹੋ, ਤੁਸੀਂ ਨਾਲ ਗੁੜ ਜਾਂ ਉਹ ਜ਼ਿਆਦਾ ਖਾ ਜਾਣਾ, ਉਹ ਨੁਕਸਾਨ ਕਰ ਜਾਂਦਾ।
ਜੀ ਮੈਮ, ਤੁਸੀਂ ਪੱਤਾ ਗੋਭੀ ਦੀ ਗੱਲ ਕੀਤੀ ਹੈ। ਛੋਟੇ ਹੁੰਦੇ ਅਸੀਂ ਵੀ ਬਹੁਤ ਖਾਂਦੇ ਹੁੰਦੇ ਸੀ, ਪਰ ਜਿਵੇਂ ਜਿਵੇਂ ਵੱਡੇ ਹੋਏ ਕਹਿੰਦੇ ਇਸ ਵਿੱਚ ਕੀੜਾ ਹੁੰਦਾ ਹੈ। ਇਹ ਕੀੜਾ ਕਿਹੜਾ ਹੁੰਦਾ ਹੈ, ਨੁਕਸਾਨ ਕਰਦਾ ਹੈ? ਕਿਵੇਂ ਅਸੀਂ ਫਿਰ ਪੱਤਾ ਗੋਭੀ ਖਾਈਏ ਕਿ ਉਸ ਦਾ ਅਸਰ ਨਾ ਹੋਵੇ?
ਹਾਂਜੀ, ਉਹਨੂੰ ਚੰਗੀ ਤਰ੍ਹਾਂ ਜੇ ਵਾਸ਼ ਕੀਤਾ ਹੋਵੇ ਤਾਂ ਉਹਦੇ ਵਿੱਚ ਇਹ ਖਤਰਾ ਨਹੀਂ ਹੁੰਦਾ। ਸੋ ਅੱਛੀ ਤਰ੍ਹਾਂ ਵਾਸ਼ ਕਰਕੇ ਖਾਧੀ ਜਾ ਸਕਦੀ ਹੈ, ਕਿਉਂਕਿ ਸੇਮ ਹੀ ਕੀੜਾ ਮਾਂਸ ਖਾਣ ਵਾਲਿਆਂ ਦੇ ਵਿੱਚ ਵੀ ਉਹ ਜਾ ਸਕਦਾ ਹੁੰਦਾ ਜੇ, ਕਿਉਂਕਿ ਉਹ ਤੁਹਾਡੀ ਸੀਵਰੇਜ ਡਰੇਨੇਜ ਜੇ ਪ੍ਰੋਪਰ ਨਹੀਂ ਹੈ ਤਾਂ ਉਹਦੇ ਵਿੱਚ, ਜਾਂ ਤੁਹਾਡੀ ਜੋ ਵੀ ਖਾਦ ਪਾਈ ਉਹ ਠੀਕ ਨਹੀਂ ਹੋਏ ਤਾਂ ਉਹਦੇ ਵਿੱਚ ਇਹ ਚੀਜ਼ਾਂ ਆ ਜਾਂਦੀਆਂ ਨੇ। ਸੋ ਬੈਟਰ ਹੈ ਕਿ ਚੰਗੀ ਤਰ੍ਹਾਂ ਧੋਤੀ ਹੋਈ ਫਿਰ ਤੁਸੀਂ ਲੈ ਸਕਦੇ ਹੋ, ਤੁਹਾਡੇ ਲਈ ਵਧੀਆ।
ਜੀ ਮੈਡਮ, ਸਰਦੀਆਂ ਦੇ ਵਿੱਚ ਲੋਕ ਨਾ ਸ਼ੀਰਾ ਜਾਂ ਬੇਸਨ ਵਾਲਾ ਦੁੱਧ ਜ਼ਰੂਰ ਪੀਂਦੇ ਆ, ਉਹ ਵਧੀਆ ਹੈ ਸਿਹਤ ਲਈ?
ਬਿਲਕੁਲ ਜੀ, ਬੇਸਣ ਖਾਸ ਤੌਰ ਤੇ ਜਿਸ ਵਿੱਚ ਤੁਸੀਂ ਨਾਲ ਬਦਾਮ ਵੀ ਵਿੱਚ ਚੰਗੀ ਤਰ੍ਹਾਂ ਕੁੱਟ ਕੇ ਵਿੱਚ ਪਾਏ ਹੋਣ, ਉਹਨੂੰ ਤੁਸੀਂ ਥੋੜ੍ਹੇ ਜਿਹੇ ਦੁੱਧ ਦੇ ਵਿੱਚ ਭੁੰਨ ਕੇ ਜਿਵੇਂ ਸੀਰਾ ਬਣਾ ਕੇ ਲੈ ਸਕਦੇ ਹੋ। ਪਰ ਫਿਰ ਗੱਲ ਉੱਥੇ ਹੀ ਮੁੜ ਕਿੜ ਕੇ ਆ ਜਾਣੀ ਕਿ ਮਿੱਠਾ <laughs> ਨਹੀਂ ਪਾਣਾ। ਤੁਹਾਨੂੰ ਜੇ ਟੇਸਟ ਨਹੀਂ ਲੱਗਦਾ ਨਾ, ਤੁਸੀਂ ਉਹਦੇ ਵਿੱਚ ਜਿਵੇਂ ਮੈਂ ਦੱਸਿਆ ਖਜੂਰਾਂ ਪਾ ਸਕਦੇ ਹੋ, ਸੌਗੀ ਪਾ ਸਕਦੇ ਹੋ, ਉਹ ਚੀਜ਼ ਐਡ ਕਰ ਲਓ ਤਾਂ ਤੁਹਾਡਾ ਟੇਸਟ ਵੀ ਤੇ ਉਹ ਵਧੀਆ ਤੁਹਾਨੂੰ ਗਰਮੀ ਵੀ ਦੇ ਦੇਣਗੇ। ਸੋ ਮਿੱਠੇ ਤੋਂ ਬਗੈਰ ਜੇ ਲਓਗੇ, ਜੇ ਤਾਂ ਕਸਰਤ ਰੈਗੂਲਰ ਕਰ ਰਹੇ ਹੋ ਤਾਂ ਠੀਕ ਹੈ, ਤੁਹਾਨੂੰ ਉਹਦਾ ਚਮਚਾ ਮਿੱਠਾ ਕੁਛ ਨਹੀਂ ਕਹਿੰਦਾ, ਤੁਸੀਂ ਲੈ ਲਓ। ਪਰ ਜੇ ਤੁਹਾਡੀ ਕਸਰਤ ਤਗੜੀ ਨਹੀਂ ਹੈ, ਤੁਸੀਂ ਕਹਿੰਦੇ ਹੋ ਜੀ ਮੈਂ ਸਿਰਫ ਘਰ ਦੇ ਕੰਮ 'ਚ ਹੀ ਮੈਨੂੰ ਲੱਗਦਾ ਬਸ ਇਹੀ ਹੋ ਗਿਆ, ਉਹ ਬਿਲਕੁਲ ਵੀ ਕਸਰਤ ਨਹੀਂ ਗਿਣੀ ਜਾਂਦੀ। ਤੁਹਾਡੇ ਹਾਰਟ ਬੀਟ ਐਟਲੀਸਟ ਤੁਰੇ ਵਧੇ, ਤੁਹਾਨੂੰ ਦਿਸੇ ਵੀ ਹਾਂਜੀ 130 40 ਤੱਕ ਗਈ, ਯਾਨੀ ਉਹ ਤਾਂ ਤੁਹਾਡੀ ਤਗੜੀ ਕਸਰਤ ਹੋਈ। ਸੋ ਜੇ ਤੁਸੀਂ 150 ਸਟੈਪਸ ਪ੍ਰਤੀ ਮਿੰਟ ਤੁਰ ਰਹੇ ਹੋ, ਫਾਸਟ ਵਾਕਿੰਗ ਜਾਂ ਜੋਗਿੰਗ ਕਰ ਸਕ ਰਹੇ ਹੋ ਤਾਂ ਠੀਕ ਹੈ, ਤੁਹਾਡਾ ਉਹ ਵਧੀਆ ਹਜ਼ਮ ਹੋ ਜਾਏਗਾ, ਵਰਨਾ ਮਿੱਠਾ ਜਿੰਨਾ ਅਵੋਇਡ ਕਰ ਸਕੀਏ ਉਹ ਠੀਕ ਹੈ।
ਜੀ, ਮੈਂ ਗੱਲ ਕਰਾਂਗੀ ਦਿਲ ਦੀ, ਕਿਉਂਕਿ ਜ਼ਿਆਦਾਤਰ ਦਿਲ ਦੀਆਂ ਬਿਮਾਰੀਆਂ ਜਾਂ ਹਾਰਟ ਅਟੈਕ ਹੁੰਦੇ ਆ ਸਰਦੀਆਂ ਦੇ ਵਿੱਚ, ਅਜਿਹਾ ਕਿਉਂ ਹੁੰਦਾ ਹੈ?
ਦੇਖੋ, ਕਿਉਂਕਿ ਅੱਜ ਕੱਲ੍ਹ ਅਰਲੀ ਯੰਗ ਏਜ ਵਿੱਚ ਅਸੀਂ ਹਾਰਟ ਅਟੈਕਸ ਦੇਖਣ ਲੱਗ ਗਏ ਹਾਂ। ਸੋ ਉਸੇ ਕਾਰਨ ਥੋੜ੍ਹਾ ਖਿਆਲ ਵੱਖ ਤਰੀਕੇ ਦਾ, ਸਾਡੀ ਜੋ ਖੁਰਾਕ ਹੈ ਉਹ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਵੱਧ ਖਾਣ ਨੂੰ ਦਿਲ ਤਾਂ ਕਰਦਾ, ਪਰ ਉਸੇ ਹੀ ਤਰੀਕੇ ਠੰਡ ਕਾਰਨ ਅਸੀਂ ਕਹਿੰਦੇ ਹਾਂ ਰਸੋਈਆਂ ਵੀ ਠੱਪ ਕਰ ਦਿਓ, ਅਸੀਂ ਬਾਹਰੋਂ ਹੀ ਖਾ ਲੈਂਦੇ ਹਾਂ, ਬਾਹਰੋਂ ਹੀ ਮੰਗਵਾ ਲੈਂਦੇ ਹਾਂ। ਸੋ ਉਹ ਜੇ ਅਸਲ ਪੁਆੜੇ ਦੀ ਜੜ੍ਹ, ਜਿੱਥੇ ਅਸੀਂ ਪ੍ਰੋਸੈਸਡ, ਅਲਟਰਾ ਪ੍ਰੋਸੈਸਡ ਖਾਣੇ, ਬਹੁਤ ਵਾਧੂ ਤਲੇ ਹੋਏ ਖਾਣੇ ਅਤੇ ਉਹ ਪ੍ਰੀਜ਼ਰਵੇਟਿਵਸ ਨਾਲ ਲੱਦੇ ਹੋਏ, ਸੋ ਉਹ ਖਾਣਿਆਂ ਨੇ ਜਿੱਥੇ ਸਾਨੂੰ ਛੋਟੀ ਉਮਰੇ ਫੈਟੀ ਲਿਵਰ, ਦਿਲ ਦੇ ਰੋਗ, ਡਾਇਬਟੀਜ਼, ਅਣਗਿਣਤ ਰੋਗਾਂ ਨਾਲ ਸਾਨੂੰ ਜਕੜ ਲਿਆ, ਉੱਥੇ ਹੀ ਸਾਡੀ ਜਿਵੇਂ ਤੁਸੀਂ ਜ਼ਿਕਰ ਕੀਤਾ ਕਸਰਤ ਘੱਟ ਹੋਣ ਕਾਰਨ ਅਤੇ ਫਿਰ ਜਿਵੇਂ ਉਮਰ ਵੱਧਦੀ ਹੈ ਸਾਨੂੰ ਠੰਡ ਦਾ ਅਹਿਸਾਸ ਵੀ ਘੱਟ ਹੋ ਜਾਂਦਾ। ਸੋ ਕਿਉਂਕਿ ਉਹ ਮਹਿਸੂਸ ਨਹੀਂ ਉਨੀ ਹੁੰਦੀ ਅਤੇ ਅਸੀਂ ਜੇ ਕੱਪੜੇ ਸਾਡੇ ਹਲਕੇ ਮਾਸੇ ਵੀ ਘੱਟ ਹੋਣ ਤਾਂ ਉਹਦੇ ਨਾਲ ਕਦੋਂ ਸਾਡੀਆਂ ਨਸਾਂ ਸੁੰਗੜੀਆਂ ਅੰਦਰਲੀਆਂ ਅਤੇ ਕਦੋਂ ਉਹਨਾਂ ਨੇ ਖੂਨ ਜਾਣਾ ਬੰਦ ਕਰਵਾ ਦਿੱਤਾ। ਸੋ ਉਹ ਸਾਰਾ ਕੁਛ ਡਿਪੈਂਡੈਂਟ ਹੁੰਦਾ ਜੇ ਨਾਲੋਂ ਨਾਲ ਤੁਹਾਡਾ ਸਟਰੈਸ ਲੈਵਲ, ਫਿਰ ਤੁਸੀਂ ਪ੍ਰੋਪਰ ਨੀਂਦਰ ਤੁਹਾਨੂੰ ਆ ਰਹੀ ਹੈ ਜਾਂ ਨਹੀਂ ਆ ਰਹੀ, ਵੀ ਕਦੇ ਤੁਸੀਂ ਜਿਵੇਂ ਦੋ ਚਾਰ ਵਾਰ ਉੱਠ ਕੇ ਗਏ, ਤੁਸੀਂ ਯੂਰਨ ਪਾਸ ਕਰਨ ਗਏ, ਠੰਡ ਲੱਗ ਗਈ, ਉਹ ਸਾਰੀਆਂ ਚੀਜ਼ਾਂ ਦਾ ਨਿਚੋੜ ਹੁੰਦਾ ਜੇ ਜਿਹੜਾ ਤੁਹਾਨੂੰ ਫਿਰ ਵਧੇਰੀ ਉਮਰ ਜਦੋਂ ਹੁੰਦੀ ਹੈ ਤਾਂ ਤੁਹਾਡੇ ਚਮੜੀ ਹੇਠਲਾ ਥਿੰਦਾ ਫੈਟ ਉਹ ਵੀ ਘਟਦਾ ਜਾਂਦਾ ਜੇ। ਸੋ ਉਹ ਹੋਰ ਵੀ ਤੁਹਾਨੂੰ ਰੀਜ਼ਨ ਕਿ ਛੇਤੀ ਠੰਡ ਲਵਾ ਦਿੰਦਾ ਜੇ। ਸੋ ਇਹ ਸਾਰੀਆਂ ਚੀਜ਼ਾਂ ਦਾ ਨਿਚੋੜ ਜੇ ਜਿਹੜਾ ਸਰਦੀਆਂ ਵਿੱਚ ਆਮ ਤੌਰ 'ਤੇ ਜਦੋਂ ਉਮਰ ਵੱਧਦੀ ਜੇ ਤਾਂ ਜਰਦੇ ਨਹੀਂ, ਪਰ ਯੰਗ ਹਾਰਟ ਅਟੈਕਸ ਦੇ ਵਿੱਚ ਮੈਜੋਰਿਟੀ ਅਸੀਂ ਦੇਖਿਆ ਕਿ ਜਿਹੜੇ ਡਰਿੰਕਸ ਕਰਕੇ, ਡਰੱਗਸ, ਇਹ ਸਾਰੀਆਂ ਨੇ ਜਿਹੜੀਆਂ ਤਬਾਹੀ ਮਚਾ ਰਹੀਆਂ ਨੇ, ਕਿਉਂਕਿ ਡਰਿੰਕ ਕਰਨ ਤੋਂ ਬਾਅਦ ਤੁਹਾਨੂੰ ਲੱਗਦਾ ਵੀ ਮੈਂ ਗਰਮ ਹੋ ਗਿਆ, ਪਰ ਐਕਚੁਅਲੀ ਉਹ ਤੁਹਾਡੀਆਂ ਨਸਾਂ ਖੁੱਲ੍ਹ ਰਹੀਆਂ ਹੁੰਦੀਆਂ ਤਾਂ ਹੀਟ ਸਗੋਂ ਲੋਸ ਹੋ ਰਹੀ ਹੁੰਦੀ ਹੈ। ਤਾਂ ਉਹ ਚੀਜ਼ ਫਿਰ ਤੁਹਾਨੂੰ ਹਾਰਟ ਅਟੈਕਸ ਨੂੰ ਪ੍ਰੋਨ ਕਰ ਦਿੰਦੀ ਹੈ। ਪਰ ਇਹ ਸਾਰੀਆਂ ਚੀਜ਼ਾਂ ਨੂੰ ਠੀਕ ਰੱਖਣ ਲਈ ਜ਼ਰੂਰੀ ਜੇ ਰੈਗੂਲਰ ਕਸਰਤ। ਜਿੱਥੇ ਤੁਸੀਂ ਬਾਹਰ ਨਿਕਲਦੇ ਹੋ ਵੀ ਠੰਡ ਲੱਗਦੀ ਹੈ, ਨਹੀਂ ਨਿਕਲਣਾ, ਪਰ ਇੱਕ ਵਾਰ ਤੁਹਾਨੂੰ ਹਿੰਮਤ ਜਦੋਂ ਹੋ ਜਾਏ ਵੀ ਕਰਨਾ, ਤੁਸੀਂ ਰਨਿੰਗ ਸਟਾਰਟ ਕਰਦੇ ਹੋ, ਵੇਟ ਟ੍ਰੇਨਿੰਗ ਕਰਦੇ ਹੋ, ਤਾਂ ਤੁਹਾਨੂੰ ਸਗੋਂ ਗਰਮੀ ਆਉਂਦੀ ਜੇ ਅਤੇ ਫਿਰ ਹੌਲੀ ਹੌਲੀ ਤੁਹਾਨੂੰ ਇਹ ਵੀ ਇੱਕ ਕਿਸਮ ਦਾ ਨਸ਼ਾ ਚਿੰਬੜ ਜਾਂਦਾ ਕਿ ਮੈਂ ਜੀ ਨਿਕਲਣਾ, ਮੈਂ ਚੁਸਤ ਰਹਿਣਾ ਸਾਰਾ ਦਿਨ, ਤੁਹਾਨੂੰ ਇੱਕ ਪੋਜ਼ੀਟਿਵਿਟੀ ਫੀਲ ਹੁੰਦੀ ਹੈ ਵੀ ਮੇਰੇ ਹਾਰਮੋਨ ਚੰਗੇ ਨੇ, ਮੈਨੂੰ ਅੱਛਾ ਲੱਗ ਰਿਹਾ ਤੁਹਾਡਾ, ਉਹ ਚੀਜ਼ਾਂ ਤੁਹਾਨੂੰ ਬਹੁਤ ਫਰਕ ਪਾਉਂਦੀਆਂ ਨੇ। ਸੋ ਐਕਸਰਸਾਈਜ਼ ਤਾਂ ਲਾਜ਼ਮੀ ਹੈ, ਪਰ ਵਡੇਰੀ ਉਮਰ 'ਚ ਕਿਸੇ ਵੀ ਹਾਲ ਵਿੱਚ ਅਰਲੀ, ਜੇ ਤੁਸੀਂ ਕਹੋ ਮੈਂ 4 ਵਜੇ ਨਿਕਲ ਕੇ ਜਾ ਰਿਹਾ, ਉਹ ਠੀਕ ਨਹੀਂ ਹੁੰਦਾ, ਕਿਉਂਕਿ ਉਹਨਾਂ ਲਈ ਮੈਂ ਜਿਵੇਂ ਦੱਸਿਆ ਕਿ ਠੰਡ ਉਦੋਂ ਸ਼ਾਇਦ ਉਨੀ ਮਹਿਸੂਸ ਨਾ ਹੋਏ ਜਿੰਨੀ ਇੱਕਦਮ ਸਾਰੀਆਂ ਨਸਾਂ ਸੁੰਗੜ ਜਾਣੀਆਂ ਅਤੇ ਕੁਛ ਮਾੜਾ ਵਾਪਰ ਜਾਣਾ। ਤਾਂ ਇਸੇ ਕਰਕੇ ਉਹਨਾਂ ਲਈ ਹਲਕਾ ਜਿਹਾ ਜਦੋਂ ਸੂਰਜ ਚੜ੍ਹ ਜਾਵੇ ਤਾਂ ਜਾਣਾ ਠੀਕ ਹੈ।
ਯੰਗ ਏਜ ਵਿੱਚ ਤੁਸੀਂ ਦੌੜੋ, ਕਿਉਂ ਨਹੀਂ ਦੌੜਨਾ, ਸਗੋਂ ਦੌੜੋਗੇ ਤਾਂ ਜ਼ਿਆਦਾ ਐਕਟਿਵ ਹੋ ਜਾਓਗੇ।
ਜੀ, ਲੇਖ ਮੈਂ ਪੜ੍ਹਿਆ ਸੀ, ਉਹਦੇ ਵਿੱਚ ਕਿਹਾ ਗਿਆ ਸੀ ਕਿ ਜਦੋਂ ਸਰਦੀਆਂ ਆਉਂਦੀਆਂ ਹੈ, ਲੋਕਾਂ ਨੂੰ ਡਿਪਰੈਸ਼ਨ ਜ਼ਿਆਦਾ ਹੋ ਜਾਂਦਾ ਹੈ।
ਬਿਲਕੁਲ।
ਸੱਚਾਈ ਹੈ ਇਹ?
ਬਿਲਕੁਲ ਠੀਕ ਹੈ, ਕਿਉਂਕਿ ਤੁਹਾਨੂੰ ਦਿਨ ਦੇ ਟਾਈਮ ਉਹ ਰੋਸ਼ਨੀ ਘੱਟ ਦਿਸਦੀ ਹੈ, ਤੁਸੀਂ ਜ਼ਿਆਦਾ ਅੰਦਰ ਤੜੇ ਰਹਿੰਦੇ ਹੋ, ਸੋ ਇੱਕ ਡਿਪਰੈਸ਼ਨ ਦਾ ਅਹਿਮ ਕਾਰਨ ਹੈ। ਇਸੇ ਕਾਰਨ ਕਹੀਦਾ ਕਿ ਸਰਦੀਆਂ ਵਿੱਚ ਫੁੱਲ ਲਾਈਟਸ ਤੁਹਾਡੀਆਂ ਅੰਦਰ ਔਨ ਹੋਣ ਤਾਂ ਕਿ ਤੁਹਾਨੂੰ ਉਹ ਚੰਗਾ ਮਹਿਸੂਸ ਹੋਵੇ। ਤੇ ਦੂਸਰੀ ਗੱਲ ਅਹਿਮ ਹੁੰਦੀ ਹੈ ਕਿ ਤੁਸੀਂ ਦਿਨੇ ਸਗੋਂ ਸੂਰਜ ਵਿੱਚ ਨਿਕਲੋ, ਜਿੰਨੀ ਰੋਸ਼ਨੀ 'ਚ ਤੁਸੀਂ ਹੋਵੋਗੇ ਓਨਾ ਤੁਹਾਨੂੰ ਅੱਛਾ ਮਹਿਸੂਸ ਹੁੰਦਾ। ਸੋ ਜਿਹੜੀਆਂ ਕੰਟਰੀਜ਼ ਵਿੱਚ ਤੁਸੀਂ ਦੇਖਦੇ ਹੋ ਕਿ ਬਿਲਕੁਲ ਸੂਰਜ ਨਾ ਆਉਂਦਾ ਹੋਏ, ਉਹ ਆਰਟੀਫਿਸ਼ਲ ਲਾਈਟਿੰਗ ਵਧਾ ਦਿੰਦੇ ਨੇ। ਕਈਆਂ ਥਾਵਾਂ ਤੇ ਤਾਂ ਵੱਡੇ ਵੱਡੇ ਪਹਾੜਾਂ ਉੱਤੇ ਸ਼ੀਸ਼ੇ ਐਡੇ ਲਾ ਦਿੱਤੇ ਜਾਂਦੇ ਨੇ ਸੋ that ਉਹ ਲਾਈਟ ਡਾਇਰੈਕਟ ਹੋਏ, ਕਿਉਂਕਿ ਜਿਹੜੀ ਲਾਈਟ ਪੈਣੀ ਉਹ ਸਾਨੂੰ ਪੋਜ਼ਿਟਿਵਿਟੀ ਦਾ ਅਹਿਸਾਸ ਦਿੰਦੀ ਹੈ। ਹਨੇਰਾ ਜਾਂ ਡਿਮ ਹੋਣਾ ਸਾਨੂੰ ਡਿਪਰੈਸ਼ਨ ਵੱਲ ਤੋਰਦਾ।
ਜੀ ਮੈਡਮ, ਤੁਸੀਂ ਬਹੁਤ ਵਧੀਆ ਤੇ ਵੱਡਮੁੱਲੀ ਜਾਣਕਾਰੀ ਦਿੱਤੀ ਹੈ, ਪਰ ਜਿਵੇਂ ਤੁਸੀਂ ਕਿਹਾ ਕਿ ਜੇਕਰ ਅਸੀਂ ਖੁਸ਼ ਨਹੀਂ ਹੋਵਾਂਗੇ ਤਾਂ ਚਿਹਰੇ ਤੇ ਰੌਣਕ ਨਹੀਂ ਆਏਗੀ।
ਸੋ ਸਰਦੀਆਂ ਵਿੱਚ
ਦਾ ਰਾਜ਼ ਦੱਸ ਦਿਓ।
ਸਰਦੀਆਂ ਵਿੱਚ ਪਤਾ ਜੀ, ਜੋ ਸਿਆਣੇ ਕਹਿੰਦੇ ਨੇ ਤੇ ਜੋ ਸਾਡੇ ਟੌਪ ਦੇ ਸਾਈਕੈਟਰਿਸਟ ਕਹਿੰਦੇ ਨੇ, ਉਹ ਕਹਿੰਦੇ ਜੀ ਇੱਕ ਸ਼ਬਦ ਆਪਣੇ ਦਿਮਾਗ ਵਿੱਚ ਫਿੱਟ ਕਰ ਲਓ, ਜਾਓ ਢੱਠੇ ਖੂਹ 'ਚ। ਯਾਨੀ ਕਹਿਣ ਦਾ ਭਾਵ ਇਹ ਹੈ ਕਿ ਜਿਹਨੂੰ ਤੁਹਾਨੂੰ ਅਗਾਂਹ ਵੱਧਦੇ ਵੇਖ ਕੇ ਸਾੜਾ ਲੱਗਦਾ ਹੋਵੇ, ਯਾਨੀ ਉਹਨੂੰ ਲੱਗੇ ਕਿ ਮੈਂ ਇਹ ਬੰਦਾ ਹੱਸਦਾ ਵੀ ਨਹੀਂ ਦੇਖ ਸਕਦਾ, ਮੈਨੂੰ ਚਿੜ ਹੋ ਰਹੀ ਹੈ, ਮੈਂ ਕੁਛ ਨਹੀਂ ਟੋਲਰੇਟ ਕਰ ਸਕਦਾ, ਤਾਂ ਮਤਲਬ ਇਹ ਉਹ ਵਿਚਾਰਾ ਰੋਗੀ ਹੈ, ਮਾਨਸਿਕ ਰੋਗੀ ਹੈ। ਉਸ ਇੱਕ ਯਾਨੀ ਮਾਨਸਿਕ ਰੋਗੀ ਬੰਦੇ ਦੇ ਨਾਲ ਜੋ ਹੱਸ ਨਹੀਂ ਸਕਦਾ, ਖਿੜਖਿੜਾ ਨਹੀਂ ਸਕਦਾ, ਤੋਂ ਅਸੀਂ ਆਪ ਮਾਨਸਿਕ ਰੋਗੀ ਹੋ ਜਾਈਏ ਕਿ ਉਹਦੇ ਦਿਮਾਗ 'ਚ ਇੰਨੀ ਗੰਦਗੀ ਸੀ ਤੇ ਉਹ ਪੜ੍ਹ ਕੇ ਮੈਂ ਵਾਪਸ ਓਨੀ ਗੰਦਗੀ ਕੱਢਾਂ, ਇਹ ਮਾਨਸਿਕ ਰੋਗੀ ਉਹ ਤਾਂ ਹੈ ਹੀ ਹੈ, ਅਸੀਂ ਵੀ ਬਣ ਰਹੇ ਹਾਂ। ਸੋ ਇਹਦਾ ਮਤਲਬ ਹੈ ਤੁਸੀਂ ਮੂਰਖ ਹੈ ਨਾਲ ਨਾ ਲੂਝੀਐ। ਭਈ ਤੁਹਾਨੂੰ ਅਫਸੋਸ ਚੰਗਾ ਲੱਗਦਾ, ਤੁਹਾਨੂੰ ਕ੍ਰਿਟਿਸਿਜ਼ਮ ਚੰਗੀ ਲੱਗਦੀ ਹੈ, ਜੀ ਸਦਕੇ ਕਰੋ ਨਾ ਰੱਜ ਕੇ, ਤੁਹਾਡੇ ਆਪਣਾ ਕਿਰਦਾਰ ਹੈ। ਪਰ ਸਾਡਾ ਆਪਣਾ ਕਿਰਦਾਰ ਹੈ। ਇਸੇ ਲਈ ਕਿਹਾ ਜਾਂਦਾ ਜੀ ਕਿ ਸਰਦੀਆਂ ਵਿੱਚ ਲਾਫਟਰ ਕਲੱਬ ਲਾਜ਼ਮੀ ਜੇ, ਜ਼ਰੂਰ ਜੁਆਇਨ ਕਰੋ ਤੇ 10 ਮਿੰਟ ਖਿੜਖਿੜਾ ਕੇ ਹੱਸ ਲਓ। ਦੁਨੀਆ ਨੇ ਸੜਨਾ ਹੀ ਹੈ ਕਿ ਹੱਸਦੇ ਕਿਉਂ ਨੇ, ਸੜਨ ਦਿਓ ਨਾ, ਫਿਰ ਉਹਨਾਂ ਦਾ ਆਪਣਾ ਕਿਰਦਾਰ ਹੈ। ਪਰ ਜਿਹੜੇ ਨਾਲ ਜੁੜਦੇ ਨੇ, ਕਹੋ ਆਓ ਜੀ ਆਪਾਂ ਰਲ ਕੇ ਹੱਸਦੇ ਹਾਂ, ਕਿਉਂਕਿ ਦੁੱਖ ਤਾਂ ਭਰੇ ਪਏ ਨੇ ਕਦਮ ਕਦਮ ਤੇ, ਜ਼ਿੰਦਗੀ ਤਾਂ ਇਹੋ ਜਿਹੀ ਹੋਈ ਹੈ। ਸੋ ਜਿੰਨਾ ਕੁ ਸਮਾਂ ਖਿੜਖਿੜਾ ਕੇ ਹੱਸ ਸਕਦੇ ਹਾਂ, ਹੱਸ ਲਈਏ ਜੀ, ਉਹਨੇ ਤੁਹਾਨੂੰ ਅੰਦਰ ਪੋਜ਼ਿਟਿਵਿਟੀ ਦੇਣੀ ਹੈ। ਇਹ ਵੀ ਕੋਈ ਵੱਡੀ ਗੱਲ ਨਹੀਂ ਕਿ ਬਹੁਤ ਸਾਰੀਆਂ ਬਿਮਾਰੀਆਂ ਦੇ ਬੀਜ ਜਿਹੜੇ ਅੰਦਰ ਬੀਜੇ ਜਾ ਚੁੱਕੇ ਨੇ, ਸ਼ਾਇਦ ਉਹ ਉਸੇ ਹਾਸੇ ਨਾਲ ਤੁਹਾਡੇ ਚੰਗੇ ਹਾਰਮੋਨ, ਤੁਹਾਡੇ ਸੀਰੋਟੋਨਿਨ, ਤੁਹਾਡੇ ਡੋਪਾਮੀਨ, ਉਹ ਬਿਮਾਰੀ ਨੂੰ ਉੱਥੇ ਹੀ ਠੱਪ ਕਰ ਦੇਣ, ਕੀ ਪਤਾ ਹੁੰਦਾ ਜੀ। ਸੋ ਇਹਦਾ ਮਤਲਬ ਹੈ ਜਿੰਨਾ ਕੁ ਵੀ ਸਮਾਂ ਹੈ, ਘੱਟੋ ਘੱਟ ਆਪਾਂ ਖੁਸ਼ੀ ਆਪ ਵੀ ਆਪਣੇ ਅੰਦਰ ਉਜਾਗਰ ਕਰੀਏ, ਦੂਜਿਆਂ 'ਚ ਵੀ ਵੰਡ ਲਈਏ।
ਜੀ ਮੈਡਮ, ਲੋਕ ਤਾਂ ਸਰਦੀਆਂ ਵਿੱਚ ਗੁੜ ਸ਼ੱਕਰ ਬਹੁਤ ਹੀ ਸ਼ੌਕ ਦੇ ਨਾਲ ਖਾਂਦੇ ਆ ਤੇ ਤੁਸੀਂ ਮਨਾ ਕਰ ਰਹੇ ਹੋ ਕਿ ਗੁੜ ਸ਼ੱਕਰ ਨਹੀਂ ਖਾਣਾ ਚਾਹੀਦਾ।
ਰੀਨਾ ਜੀ, ਅਸਲ 'ਚ ਗੱਲ ਇਹ ਹੈ ਕਿ ਸਾਡੇ ਕੋਲ, ਜਿਵੇਂ ਮੈਂ ਦੱਸਿਆ ਕਿ ਐਵਰੀ ਥਰਡ ਪਰਸਨ, ਸਾਡੇ ਕੋਲ ਪੰਜਾਬ ਵਿੱਚ ਹਰ ਤੀਜਾ ਬੰਦਾ ਪਹੁੰਚ ਰਿਹਾ ਜਿਹੜਾ ਫੈਟੀ ਲਿਵਰ ਨਾਲ ਜੂਝ ਰਿਹਾ। ਬੇਅੰਤ ਕੇਸ ਆਏ ਪਏ ਨੇ ਤੇ ਉਹਦੇ ਨਾਲ ਜਿਸ ਢੰਗ ਨਾਲ ਅਰਲੀ ਡੈਥਸ ਹੋਣੀਆਂ, ਇਹ ਸਾਰੇ ਕੁਝ ਦਾ ਨਿਚੋੜ ਕੱਢਿਆ ਗਿਆ ਕਿ ਪਹਿਲਾਂ ਅਸੀਂ ਸੋਚਦੇ ਸਾਂ ਤੇਲ ਘਿਓ ਦੇ ਕਾਰਨ, ਜੋ ਹੁਣ ਤੱਕ ਅਸੀਂ ਪੜ੍ਹਦੇ ਵੀ ਹੋ ਰਹੇ ਸੀ, ਪਰ ਹੁਣ ਜੋ ਲੇਟੈਸਟ ਖੋਜਾਂ 20-20 ਸਾਲ ਚੱਲੀਆਂ, ਜਿਨ੍ਹਾਂ ਦੀਆਂ ਰਿਪੋਰਟਾਂ ਆਈਆਂ ਨੇ, ਉਹ ਸਾਰੇ ਦਾ ਸਾਰਾ ਆਧਾਰ ਮਿੱਠੇ ਤੇ ਬਣਾ ਦਿੱਤਾ। ਤੇ ਉਹਨਾਂ ਨੇ ਕਿਹਾ ਵੀ ਢਿੱਡ ਅੰਦਰ ਖਾਨਾ ਕੋਈ ਵੱਖ ਨਹੀਂ ਹੈ, ਭਾਵੇਂ ਗੁੜ ਹੋਏ, ਭਾਵੇਂ ਉਹਨੂੰ ਆਰਗੈਨਿਕ ਨਾਂ ਲੈ ਦਿਓ, ਨਾਨ ਆਰਗੈਨਿਕ ਲੈ ਦਿਓ, ਪਰ ਗੁੜ, ਸ਼ੱਕਰ, ਸ਼ਹਿਦ ਢਿੱਡ ਦੇ ਅੰਦਰ ਜਾਣ ਤੋਂ ਬਾਅਦ ਜਿਗਰ ਦੇ ਵਿੱਚ ਉਸੇ ਹੀ ਤਰੀਕੇ ਜੰਮਦਾ, ਉਹ ਸਿਸਟਮ ਹੀ ਉਦਾਂ ਦਾ। ਯਾਨੀ ਅੰਦਰ ਕੁਛ ਜਿਹੜਾ ਢਿੱਡ ਦੇ ਅੰਦਰ ਖਾਨਾ ਨਹੀਂ ਹੈ ਜਿਹੜਾ ਕਵੇ ਗੁੜ ਇੱਧਰ ਜਾਵੇ, ਸ਼ੱਕਰ ਇੱਧਰ ਜਾਵੇ, ਖੰਡ ਇੱਧਰ ਜਾਵੇ, ਉਹਨੇ ਇੱਕੋ ਹੀ ਤਰੀਕੇ ਜਾਣਾ। ਮੈਂ ਜ਼ਿਕਰ ਜਿਵੇਂ ਵਾਰ-ਵਾਰ ਕਰ ਰਹੀ ਹਾਂ ਕਿ ਅਸੀਂ ਜੇ ਇਹ ਖਾਣਾ ਜੇ ਤਾਂ ਸਾਨੂੰ ਪਤਾ ਹੋਣਾ ਚਾਹੀਦਾ ਕਿ ਭਾਈ ਅਸੀਂ ਇੰਨੀ ਕਸਰਤ ਕਰਨੀ ਹੈ ਤਾਂ ਇਹ ਹਜ਼ਮ ਹੋਣਾ। ਉਸ ਹਿਸਾਬ ਨਾਲ ਲੈ ਰਹੇ ਹੋ ਤਾਂ ਜਿਵੇਂ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਤੁਸੀਂ ਟੋਟਾ ਜਿਹਾ ਗੁੜ ਲਓ ਬਿਲਕੁਲ ਖਾਣੇ ਤੋਂ ਬਾਅਦ, ਕੋਈ ਗੱਲ ਨਹੀਂ ਇੰਨੇ ਕੁ ਦਾ, ਪਰ ਜੇ ਤੁਸੀਂ ਕਹੋਗੇ ਮੈਂ ਭੇਲੀ ਖਾ ਲਈ ਜਾਂ ਮੈਂ ਸ਼ੱਕਰ ਦੇ 4 ਚਮਚ ਪਾ ਕੇ ਚਾਹ ਵਿੱਚ ਲੈ ਲਈ, ਤਾਂ ਭਈ ਓਨਾ ਹਜ਼ਮ ਤਾਂ ਤੁਸੀਂ ਕਰ ਨਹੀਂ ਰਹੇ। ਇਹ ਨਹੀਂ ਹੈ ਕਿ ਤੁਸੀਂ ਮੂੰਹ 'ਚ ਪਾਈ ਤੁਹਾਨੂੰ ਬਿਮਾਰੀ ਹੋ ਗਈ, ਉਹ ਤੁਹਾਨੂੰ ਦਿਸੇਗੀ ਅੱਜ ਤੋਂ 7 ਸਾਲ ਬਾਅਦ, ਜਦੋਂ ਫਿਰ ਤੁਸੀਂ ਰਿਵਰਸਲ ਲਈ ਚੀਕਾਂ ਮਾਰੋਗੇ ਵੀ ਬਿਮਾਰੀ ਤਾਂ ਹੋ ਗਈ। ਇਸੇ ਲਈ ਇਹ ਪਹਿਲਾਂ ਹੀ ਵਾਰਨਿੰਗ ਦਿੱਤੀ ਜਾ ਚੁੱਕੀ ਹੈ। ਈਵਨ ਸਾਡੇ ਪ੍ਰਧਾਨ ਮੰਤਰੀ ਤੱਕ ਨੇ ਕਿਹਾ ਵੀ ਬੱਚਿਆਂ ਦੀ ਡਾਈਟ ਵਿੱਚ ਆਪਾਂ ਮਿੱਠਾ ਬੰਦ ਕਰੀਏ। ਯਾਨੀ ਜੇ ਉਸ ਲੈਵਲ ਤੱਕ ਗੱਲ ਤੁਰੀ ਤਾਂ ਸਮਝੋ ਕਿ ਸਾਰੇ ਡਾਕਟਰ ਜਿੰਨੇ ਵੀ ਇਸ ਵੇਲੇ ਖਾਸ ਤੌਰ ਤੇ ਬੱਚਿਆਂ ਦੇ, ਉਹ ਸਪੈਸ਼ਲੀ ਵਾਰਨਿੰਗ ਦੇ ਰਹੇ ਨੇ ਵੀ ਇਹਨਾਂ ਦੀ ਖੁਰਾਕ ਚੋਂ ਮਿੱਠਾ ਮਨਫੀ ਕਰੋ, ਕਿਉਂਕਿ ਇਹ ਮਿੱਠਾ ਹੀ ਅਸਲ ਜੜ੍ਹ ਲੱਭਿਆ ਗਿਆ ਜੋ ਸਾਡੀਆਂ ਯੰਗ ਡੈਥਸ ਹੋ ਰਹੀਆਂ। ਉਹੀ ਕਾਰਨ ਹੈ ਕਿ ਆਪਾਂ ਗੁੜ ਸ਼ੱਕਰ ਸੀਮਤ ਮਾਤਰਾ 'ਚ, ਜੇ ਤੁਸੀਂ ਕਸਰਤ ਕਰ ਰਹੇ ਹੋ ਤਾਂ ਤੁਸੀਂ ਥੋੜ੍ਹਾ ਜਿਹਾ ਜ਼ਰੂਰ ਟੋਟਾ ਲੈ ਸਕਦੇ ਹੋ, ਪਰ ਵੱਧ ਖਾਣਾ ਜੇ ਗੁੜ ਸ਼ੱਕਰ ਤੁਹਾਨੂੰ ਬਿਮਾਰ ਕਰ ਰਿਹਾ ਹੋਵੇ, ਉਹਦੇ ਨਾਲੋਂ ਆਪਾਂ ਜ਼ੁਬਾਨ ਨਾ ਮਿੱਠੀ ਕਰ ਲਈਏ।
ਜੀ, ਬਹੁਤ ਵਧੀਆ ਗੱਲ। ਮੈਮ, ਜਾਂਦੇ ਜਾਂਦੇ ਇੱਕ ਸਵਾਲ, ਕਹਿੰਦੇ ਆ ਕਿ ਸਿਆਣਿਆਂ ਦਾ ਕਿਹਾ ਤੇ ਔਲਿਆਂ ਦਾ ਖਾਧਾ, ਬਾਅਦ ਵਿੱਚ ਪਤਾ ਚੱਲਦਾ ਹੈ।
ਬਿਲਕੁਲ।
ਔਲਿਆਂ ਦਾ ਸੀਜ਼ਨ ਆ ਚੁੱਕਾ ਹੈ, ਇਹ ਕਿਵੇਂ ਖਾਣੇ ਚਾਹੀਦੇ ਆ ਤੇ ਕਦੋਂ ਖਾਣੇ ਚਾਹੀਦੇ ਆ?
ਬੈਸਟ ਹੁੰਦੇ ਆ ਜੀ ਉਬਾਲ ਕੇ ਖਾਣੇ। ਬੈਸਟ ਜੋ ਵੇ ਹੈ ਕਿ ਉਬਾਲ ਕੇ ਤੁਸੀਂ ਖਾ ਸਕਦੇ ਹੋ, ਉਸ 'ਚ ਯਾਨੀ ਥੋੜ੍ਹਾ ਜਿਹਾ ਤੁਸੀਂ ਨਮਕ ਹਲਦੀ ਆਪਣੇ ਹਿਸਾਬ ਨਾਲ। ਪਰ ਜੇ ਤੁਸੀਂ ਉਹਨੂੰ ਯਾਨੀ ਇੱਕ ਵਾਰ ਤਲਦੇ ਹੋ ਤਾਂ ਉਹਦਾ ਕਾਫੀ ਹੱਦ ਤੱਕ ਉਹਦਾ ਵਿਟਾਮਿਨ ਸੀ ਨਿਕਲ ਜਾਂਦਾ ਜੇ, ਯਾਨੀ ਓਨਾ ਅਸਰਦਾਰ ਨਹੀਂ ਰਹਿੰਦਾ। ਬਿਲਕੁਲ ਉਸੇ ਤਰ੍ਹਾਂ ਜਦੋਂ ਮੁਰੱਬਾ ਖਾਂਦੇ ਆ ਤਾਂ ਉਹਦੇ ਵਿਚਲਾ ਜਿਹੜਾ ਮਿੱਠਾ ਹੈ ਉਹਦਾ ਅਸਰ ਘੱਟੋ ਘੱਟ ਇੱਕ ਚੌਥਾਈ ਰਹਿਣ ਦਿੰਦਾ। ਸੋ ਇਸੇ ਕਰਕੇ ਬੈਸਟ ਤਾਂ ਹੁੰਦਾ ਤੁਸੀਂ ਉਹਨੂੰ ਉਬਾਲ ਕੇ ਇੰਝ ਹੀ ਖਾ ਲਓ, ਤੇ ਨਹੀਂ ਫਿਰ ਅੱਜ ਕੱਲ੍ਹ ਤਾਂ ਰੋਸਟ ਵੀ ਹੋ ਜਾਂਦੇ ਨੇ, ਅੱਜ ਕੱਲ੍ਹ ਏਅਰ ਫਰਾਇਰ ਜਿਨ੍ਹਾਂ ਕੋਲ ਨੇ ਉਹਦੇ ਵਿੱਚ ਵੀ ਬਣਾ ਸਕਦੇ ਨੇ। ਸੋ ਇਹ ਤੁਸੀਂ ਯਾਨੀ ਬੋਇਲ ਕਰਕੇ ਉਹਦੇ ਵਿੱਚ ਪਾਓ, ਬੜੇ ਮਜ਼ੇਦਾਰ ਬਣਦੇ ਨੇ। ਸੋ ਇਸ ਤਰ੍ਹਾਂ ਹੀ ਖਾਓ ਤਾਂ ਬਿਹਤਰ ਜੇ, ਬਾਕੀ ਆਪੋ ਆਪਣਾ ਸਵਾਦ ਜੇ, ਉਹਦਾ ਅਸਰ ਘਟਾ ਕੇ ਜਿਵੇਂ ਵੀ ਖਾਣਾ ਚਾਹੋ, ਪਰ ਬਿਹਤਰ ਇਹੋ ਹੁੰਦਾ
ਜੀ। ਮੈਡਮ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਬਹੁਤ ਸ਼ੁਕਰੀਆ ਜੀ। ਤੇ ਮੈਂ ਤੁਹਾਡੇ ਰਾਹੀਂ ਸੁਨੇਹਾ ਜ਼ਰੂਰ ਦੇ ਦਿਆਂ ਜੀ, ਖੁਸ਼ ਰਹੋ, ਆਬਾਦ ਰਹੋ, ਤੰਦਰੁਸਤ ਰਹੋ। ਦੁਨੀਆ ਤੁਰਦੀ ਰਹਿਣੀ, ਆਪਾਂ ਹੈਗੇ ਜਾਂ ਨਹੀਂ ਹੈਗੇ, ਪਰ ਜਿੰਨੀ ਦੇਰ ਹੈਗੇ ਆ, ਆਓ ਖੁਸ਼ੀਆਂ ਖੇੜੇ ਵੰਡ ਜਾਈਏ।
ਬਿਲਕੁਲ, ਬਹੁਤ ਹੀ ਖੂਬਸੂਰਤ ਸੁਨੇਹਾ। ਤੁਹਾਡੀਆਂ ਸਰਦੀਆਂ ਬਹੁਤ ਹੀ ਵਧੀਆ ਬੀਤਣ, ਅਸੀਂ ਇਹੀ ਕਾਮਨਾ ਕਰਦੇ ਹਾਂ। ਅੱਜ ਦੇ ਵਿਸ਼ੇਸ਼ ਪ੍ਰੋਗਰਾਮ ਦੇ ਵਿੱਚ ਇੰਨਾ ਹੀ, ਫਿਰ ਮਿਲਾਂਗੇ। ਧੰਨਵਾਦ।